ਨਾ ਨਾ ਪਿੰਡ ਤਾਂ ਹੈ ਨਹੀਂ ਮੈਂ ਤਾਂ ਟਲਿਆ ਹੋਇਆ ਕਿਸੇ ਪੱਛ ਪਿੰਡ ਤਾਂ ਸ਼ਾਮ ਲੱਟ ਦਾ ਰੋਲਾ ਜਾ ਹੋ ਗਿਆ ਤੀ ਮੈਂ ਅੱਜ ਨਹੀਂ ਮੈਂ ਕਰੇ ਜਾਂਦਾ ਅੱਜ ਤਾਂ ਲਾਸੀ ਦੋ ਥੋੜੀਆਂ ਰੀਲਾਂ ਬਹੁਤ ਘੱਟ ਘੱਟ ਕੇ ਪੈਂਦੀਆਂ ਥੋੜੇ ਡਾਇਲੋਗ ਉਹ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪਿੰਡ ਦਾ ਕਰੈਕਟਰ ਆ ਹਾਂ ਉਹ ਤੋਂ ਉਹਨੂੰ ਚਾਚੀ ਕਹਿਣਾ ਹੁੰਦਾ ਹਾਂ ਉਹ ਉਹਦੇ ਲਈ 10 ਮਿੰਟ ਬਹਿ ਜਾਂਦੇ ਆ ਥਾਣੇ ਜਦੋਂ ਡੈਰੀ ਮੂਰੇ ਬੈਂਦਾ ਨਾ ਉਹ ਹਾਂ ਉੱਥੇ ਬੰਦੇ ਬੈੰਦੇ ਨੇ ਚੌਂਤਰਾਜ ਆ ਹਾਂ ਉੱਥੇ ਬੰਦੇ ਬੈਹ ਜਾਂਦੇ ਨੇ ਫਿਰ ਉਹਨਾਂ ਨਾਲ ਆਥਣੇ ਫਿਰ ਘੁੱਲਦਾ ਇਹੋ ਵਧੀਆ ਅੱਛਾ ਉਦੋਂ ਉਹਦਾ ਕਰੈਕਟਰ ਚੱਕ ਲੈਂਦਾ ਅੱਛਾ ਜ ਕੀ ਨੂੰ ਕੀ ਬੋਲ ਪਿਆ ਐ ਕਰ ਦੂੰ ਮੈਂ ਗੋਡੇ ਕੁੱਟ ਦਾਂਗੇ ਐ ਕਰ ਦਾਂਗੇ ਦਿਨੇ ਜਮੇ ਨਹੀਂ ਬੋਲਦਾ ਹਾਂ ਦਿਨ ਦਾਣੀ ਦਾ ਸੱਤੀ ਪਿਆ ਰਹੇ ਸਾਰਾ ਤੇ ਆਥਣੇ ਨਹੀਂ ਫਿਰ ਆਥਣੇ ਤਾਂ ਫਿਰ ਸਾਰਿਆਂ ਨੂੰ ਘਰੇ ਵਾੜ ਕੇ ਪੈਂਦਾ ਇੱਕ ਥੋੜਾ ਉਹ ਚੱਕੀ ਵਾਲਾ ਕੈਰੈਕਟਰ ਹੈਗਾ ਹਨਾ ਉਹਦੇ ਚ ਉਹ ਕੈਰੈਕਟਰ ਕਿਵੇਂ ਆਇਆ ਉਹ ਬਈ ਇੱਕ ਦਿਨ ਅਸੀਂ ਵੀਡੀਓ ਸ਼ੂਟ ਕਰ ਰਹੇ ਸੀ ਮੈਂ ਤੇ ਬਾਈ ਸਾਹੀ ਬੰਤ ਵਾਲੀ ਉਹ ਅੱਛਾ ਉਹਦੇ ਅਸੀਂ ਕੋਈ ਸੀਨ ਕੱਢਣ ਬਾਗੇ ਚੱਕੀ ਤੇ ਬਸ ਅਸੀਂ ਉਹ ਬੰਦਾ ਦੇਖ ਲਿਆ ਚੱਕੀ ਵਾਲਾ ਬਾਈ ਮੈਨੂੰ ਕਹਿੰਦਾ ਵੀ ਇਹਦਾ ਵੀ ਕੈਰੈਕਟਰ ਕਰ ਲੇਗਾ ਤੂੰ ਉਹ ਤੇਜੇ ਵਾਲਾ ਹੀ ਬੋਲਦਾ ਅੱਛਾ ਉਹ ਪਰੌਣਾ ਰਹਿੰਦਾ ਉੱਥੇ ਪਿੰਡ 'ਚ ਫਿਰ ਅਸੀਂ ਉਹਦੀ ਕੈ ਕਿ ਮੈਂ ਉਹਨਾਂ ਨਾਲੋਂ ਬੋਲਦਾ ਸੀ ਉਹਦਾ ਪਹਿਰਾਵਾ ਸੀ ਹਨਾ ਤਾਂ ਉਹਦੀ ਲੁੱਕ ਤੇ ਉਹ ਸਾਰੀ ਓਮੇ ਕਰ ਲਿਆ ਤੇ ਉਹ ਫਿਰ ਜਿਹੜੀ ਉਹਦੀ ਥਿੰਕਿੰਗ ਬਣਾਈ ਵੀ ਬੰਦਾ ਇਹੋ ਜਿਹਾ ਭਾਈ ਕੰਜੂਸ ਆ ਉਹ 20 ਰੁਪਈਆ ਵਿੱਚੇ ਵੀ ਉਹ ਰੌਲਾ ਪਾ ਕੇ ਖੜ ਜਾਂਦਾ ਹਨਾ ਤੇ ਉਹ ਤੁਸੀਂ ਆਪ ਉਹ ਬਣਾਇਆ ਉਹ ਕੈਰੈਕਟਰ ਪਾ ਵੀ ਰਿਹਾ ਸੀ ਰੌਲਾ ਬਾਕੀ ਉਹ ਚੱਕੀ ਦੇ ਜਿਹੜਾ ਉਹਲੇ ਵਗਾਹ ਕਾਇਆ ਤੀ ਹਾਂ ਉਹਦੇ ਕੋਲ 60 ਰੁਪਈਆ ਬਣਦੇ ਸੀਗੇ ਉਹਨੇ 60 ਰੁਪਈਆ ਦੇਤੇ ਵੀ 20 ਰੁਪਈਆ ਮੰਦ ਨੂੰ ਫੇਰ ਦੇ ਵੀ ਉਹਦੇ ਵਾ ਉਹਨੂੰ ਜਾਣ ਲੈਣੀ ਘਰੀ ਰੱਖੀ ਵੀ 20 ਰੁਪਈਆ ਦੇ ਮੇਰੇ ਦੇ ਜਿਵੇਂ ਮਰਜੀ ਕਰ ਅੱਛਾ ਉਹ ਅਸਲ ਚ ਇਹ ਜੀ ਬੰਦਾ ਹਾਂ ਢੋਲੀ ਵੀ ਅੱਛਾ ਇਹ ਪਰਵਾਦ ਮਾ ਮੇਰੇ ਵੀ ਪੇ ਦੇ ਦੇ ਮੈਂ ਖੁਦ ਵੀ ਦੇਖਿਆ ਅੱਖਾਂ ਨਾਲ ਝੋਲੀ ਝੜਦਾ ਹਾਂ ਫਿਰ ਮੈਂ ਫਿਰ ਕਿਉਂਕਿ ਮੈਨੂੰ ਪਤਾ ਨਹੀਂ ਦੀ ਵੀ ਝੋਲੀ ਵੀ ਝੜਦਾ ਅਹਰ ਜਦੋਂ ਝੋਲੀ ਝੜਦਾ ਦੇਖਿਆ ਮੈਂ ਹਰੇਕ ਸੀਨ ਦੇ ਵਿੱਚ ਝੋਲੀ ਭੇਟ ਲੈਂਦਾ ਹਾਂ ਹਾਂ ਕੋਈ ਕਾਪੀ ਕਰ ਮੈਨੂੰ ਫੋਨ ਵੀ ਬਹੁਤ ਆਉਂਦੇ ਨੇ ਇੰਸਟਾ ਤੇ ਰਾਤ ਨੂੰ ਹਾਂ ਇੱਕ ਵਾਰੀ ਮੈਨੂੰ ਫੋਨ ਆਇਆ ਰਾਤ ਨੂੰ 11 ਵਜੇ ਮੈਂ ਚੱਕਿਆ ਨਹੀਂ ਤਿੰਨ ਚਾਰ ਵਾਰੀ ਕਰਿਆ ਬੰਦੇ ਨੇ ਉਦੋਂ ਵਾਰ ਮੈਂ ਚੱਕਿਆ ਮੈਨੂੰ ਕਹਿੰਦਾ ਭਾਈ ਤੇਰੇ ਪਾਪੇ ਨਾਲ ਗੱਲ ਕਰਾਂ ਯੀ ਬੰਤ ਨਾਲ ਉਹ ਹਾਇਰ ਉਹਦਾ ਹੱਸਤਾ ਪਿਆ ਬੰਤ ਦਾ ਹੁਣ ਪੈ ਗੱਲ ਆਈ ਉਹ ਫਿਰ ਆਪਾਂ ਅਸਲ ਮੈਨੂੰ ਸਮਝਦੀ ਬੁੜਾ ਨਹੀਂ ਬਾਈ ਤਾਂ ਓਕੇ ਬਈ ਬਹੁਤ ਆਉਂਦੀਆਂ ਨੇ ਯਾਰ ਵਾਦੂ ਹੁੰਦੇ ਨਹੀਂ ਤਾਂ ਓਕੇ ਠੀਕ ਹੈ ਗਾੜੀਆਂ ਤੂੰ ਬਣਾਵਣਾ ਧਮਕੀਆਂ ਦੇ ਜਾਂਦੇ ਨੇ ਬਸ ਫਿਰ ਤੂੰ ਡਰਦੇ ਡਰਦੇ ਨਹੀਂ ਹੈਗੇ ਬਾਈ ਚੱਲ ਡਰਤਾ ਲੱਗਦੀ ਹੁੰਦਾ ਹੈਣਾ ਬਾਈ ਬਾਕੀ ਚੱਲ ਨਾਲ ਹੁੰਦੀ ਨੇ ਮੇਰੇ ਭਾਈ ਹੋਰੀ ਕਦੇ ਤੜਕੇ ਹੀ ਕਦੇ ਸ਼ਾਮ ਨੂੰ ਕਦੇ ਦੁਪਹਿਰੇ ਠੀਕ ਦੰਦੇ ਨਹੀਂ ਫੇਕ ਹੈੜੀਆਂ ਤੂੰ ਧਮਕੀਆਂ ਅੱਛਾ ਘਰ ਦੇ ਤਾਂ ਤਾਣੀ ਦੱਸਦੀ ਕਿਉਂਕਿ ਟੈਨਸ਼ਨ ਲੈਂਦੀ ਨੇ ਘਰ ਦੇ ਤੁਹਾਨੂੰ ਪਤੀ ਹੁੰਦਾ ਕੁੜੀਆਂ ਦਾ ਹੈਣਾ ਡਰਤਾ ਹੁਣ ਤੈਨੂੰ ਪਤਾ ਯਾ ਬਾਈ ਯਾਰ ਕੀ ਪਤਾ ਕਿਸੇ ਦਾ ਕਿੱਥੇ ਖੜਾ ਕੇ ਦੋ ਚਪੇੜੇ ਮਾਰੀਦਾ ਕੋਸ ਨੂੰ ਮਾਰੀ ਕੋਸ ਦਰਤਾ ਲੱਗਦੀ ਆ ਪਰ ਚੱਲ ਆਏ ਆ ਵੀ ਚੱਲ ਹੁਣ ਕੰਮ ਤੋਂ ਵੀ ਨਹੀਂ ਬੈਠਿਆ ਜਾਂਦਾ ਘਰੇ ਕੰਮ ਵੀ ਕਰਨਾ ਜ਼ਰੂਰੀ ਆ ਕਦੇ ਆਸ ਹੈਗੀ ਸੀ ਵੀ ਇੱਥੋਂ 4 ਰੁਪਏ ਐਕਟਿੰਗ ਤੋਂ ਵੀ ਆਉਣ ਲੱਗ ਜਾਣਗੇ ਹਾਂ ਜੀ ਕਦੇ ਵੀ ਨਹੀਂ ਪਹਿਲਾਂ ਜਮਈ ਆਸ ਨਹੀਂ ਹੁੰਦੀ ਬਾਈ ਪਹਿਲਾਂ ਤਾਂ ਜਮੀ ਕਿਸਮਤ ਨੇ ਦੱਬੀ ਹੋਇਆ ਪੀ ਜਮਾ ਤੇ ਫਿਰ ਉਸ ਤੋਂ ਬਾਅਦ ਡੋਲਿਆ ਹੈ ਨਹੀਂ ਮੈਂ ਦੱਬੀ ਰੱਖਿਆ ਕੰਮ ਸੁਪਨਾ ਹੈਗਾ ਵੀ ਤੁਸੀਂ ਵੱਡੀਆਂ ਫਿਲਮਾਂ 'ਚ ਆਓ ਸੁਪਨਾ ਤਾਂ ਹੈਗਾ ਵੀ ਅੱਗੇ ਜਾਈਏ ਪੱਕੀ ਤਾਂ ਕਿਸਮਤ ਨਹੀਂ ਕਰਨਾ ਜੋ ਕਰਨਾ ਪਹਿਲਾਂ ਇੱਥੇ ਤੱਕ ਵੀ ਨਹੀਂ ਸੋਚਿਆ ਸੀ ਕਿ ਕਿਸਮਤ ਨੇ ਇੱਥੇ ਤੱਕ ਲਿਆਉ। ਅੱਛਾ ਉਹ ਤੁਹਾਡਾ ਕੀ ਕੰਮ ਹੈਗਾ ਐਕਟਿੰਗ ਦੇ ਨਾਲ ਨਾਲ? ਬਈ ਡੈਰੀ ਦਾ ਕੰਮ ਆ ਸਾਡਾ। ਉਹ ਮੁੰਡੇ ਦੀ ਨਾਲ ਹੀ ਆਪਣਾ ਡੈਰੀ ਦਾ। ਅੱਛਾ। ਵਧੀਆ ਚੱਲੀ ਜਾਂਦਾ ਡੈਰੀ ਦਾ ਵੀ। ਹਾਂ ਬਾਕੀ ਪੇਂਟਿੰਗ ਦਾ ਕੰਮ ਆ ਮੇਰਾ। ਅੱਛਾ। ਉਹ ਵੀ ਮੈਂ ਕੰਪੀਟੀਸ਼ਨ ਜਿੱਤੇ ਨੇ ਵਧੀਆ। ਆਲ ਇੰਡੀਆ ਵੀ ਫਰਸਟ ਆਇਆ, ਬੰਗਾਲੀ ਤੋਂ ਵੀ ਫਰਸਟ ਆਇਆ। ਹੂੰ। ਅੱਛਾ ਤੁਸੀਂ ਦੱਸ ਦਿਓ ਤੁਸੀਂ ਪੇਂਟਿੰਗ ਵੀ ਕਰਦੇ ਹੋ ਹੈਂ ਤੇ ਜਿਹੜੇ ਪੇਂਟਿੰਗਾਂ ਤੋਂ ਪੈਸੇ ਮਿਲਦੇ ਆ ਤੁਸੀਂ ਉੱਚੋਂ ਪੰਛੀ ਖਰੀਦ ਲੈਣੇ ਹੋ ਜਿਹੜੇ ਦੁਕਾਨਾਂ ਤੇ ਹੁੰਦੇ ਆ ਉਹਨਾਂ ਨੂੰ ਆਪ ੜਾਣੇ। ਹਾਂਜੀ ਬਈ ਸ਼ੌਪ ਤੋਂ ਲਿਆ ਕੇ ਖਰੀਦ ਕੇ ਮਹਾਲੀ ਤੀਏ ਮੈਂ ਤੇ ਬਈ। ਮਹਾਲੀ ਵਿਚੜਾਤੀ ਦੀ ਉਥੋਂ ਲੈ ਕੇ ਸ਼ੌਪ ਤੋਂ ਉਥੇ ਕਿਸੇ ਪਾਰਕ ਚ ਸਾਡੇ ਆਈ ਦੀ ਪਰ ਮੈਂ ਵੀਡੀਓ ਨਹੀਂ ਪਾਉਂਦਾ ਇਹ ਚੀਜ਼ ਦੀ ਕਿ ਮੈਂ ਸੋ ਨਹੀਂ ਕਰਦਾ ਹੈਗਾ ਨਹੀਂ ਸੜਾਉਣਾ ਹੂੰ ਸੜਾ ਦੋ ਨਹੀਂ ਲੈ ਕੇ ਤੇ ਇੱਕ ਤਾਂ ਪਹਿਲਾਂ ਵਧਾਈ ਦੇ ਪਾਤਰਾਂ ਤੁਹਾਡੀ ਐਕਟਿੰਗ ਬਹੁਤ ਸੋਹਣੀ ਆ ਨੈਚੁਰਲ ਐਕਟਰ ਹੋ ਬਾਈ ਤੁਸੀਂ ਧੰਨਵਾਦ ਬਾਈ ਅੱਛਾ ਇਹ ਐਕਟਿੰਗ ਵਾਲਾ ਚੈਣਕ ਤੁਹਾਨੂੰ ਲੱਗੀ ਕਿਵੇਂ ਇਹ ਕਿੱਥੋਂ ਆਈ ਇਹ ਤਾਂ ਬਸ ਬਾਈ ਪਹਿਲਾਂ ਹੀ ਮੇਰੇ ਦੋਸਤ ਦੀ ਇੱਕ ਕਮਾਲੀ ਮੁੰਡਾ ਹਾਂ ਉਹਦੇ ਨਾਲ ਹੀ ਬਚਪਨ ਬੀਤਿਆ ਉਹਦੇ ਨਾਲ ਹੀ ਖੇਡਦੇ ਰਹਿੰਦੇ ਸੀ ਚੌੜ ਕਰਦੇ ਰਹਿੰਦੇ ਨਕਲ ਕਰ ਲੈਂਦੇ ਕਿਸੇ ਦੀ ਕਾਪੀ ਕਰ ਲੈਂਦੇ ਹੂੰ ਜੋ ਕਹਾਂਦੇ ਵੀ ਦੀ ਕਾਪੀ ਕਰਨੀ ਤਾਂ ਉਹ ਕਰਦਾ ਦਿੱਤੀ। ਹਮ ਬਸ ਹੌਲੀ ਹੌਲੀ ਬਸ ਇੱਕ ਦਿਨ ਉਹ ਕਹਿੰਦਾ ਕਿ ਆਪਾਂ ਵੀਡੀਓ ਬਣਾ ਲਿਆ ਕਰਾਂਗੇ। ਹਮ ਬਸ ਇੱਕ ਦਿਨ ਚੈਨਲ ਬਣਾ ਲਿਆ ਸੀ ਦੋ ਜਣਿਆਂ ਨੇ। ਲਾਗੇ ਵੀਡੀਓ ਬਣਾਉਣ ਤਿੰਨ ਚਾਰ ਮੁੰਡੇ ਹੋਰ ਸੀ ਸਾਡੇ ਨਾਲ। ਹਮ ਬਣਾਈਆਂ ਤਿੰਨ ਚਾਰ ਵੀਡੀਓ ਸੀ ਵਧੀਆ ਚੱਲੀਆਂ। ਫਿਰ ਉਸ ਤੋਂ ਬਾਅਦ ਚੱਲ ਉਹ ਮੁੰਡੇ ਸਾਡੇ ਨਾਲ ਨਿਕੜ ਜਗੇ ਗਏ। ਹਮ ਕਿਉਂਕਿ ਕੰਮ ਤਾਂ ਦੇਈ ਸੀ ਉਦੋਂ ਉਹਨਾਂ ਨੂੰ। ਫਿਰ ਜਿਹੜਾ ਮੇਰੇ ਨਾਲ ਤੋਂ ਮੁੰਡਾ ਮਾਲੀ ਹੋ ਵੀ ਮਸ਼ੀਨ ਲੈ ਕੇ ਵਾਗ ਗਿਆ ਬਾਹਰੇ ਜੁਪੀ ਚ। ਹਮ ਫਿਰ ਮੈਂ ਉਸ ਦਿਵਾ ਕੱਲਾ ਰਹਿ ਗਿਆ। ਹਮ ਉਸ ਤੋਂ ਬਾਅਦ ਬਸ ਫਿਰ ਮੈਂ ਦੂਜੇ ਚੈਨਲ ਤੇ ਵਾਗ ਗਿਆ। ਹ ਉਥੇ ਬੰਦਾ ਕਰੈਕਟਰ ਕਰੀਏ। ਅੱਛਾ ਵਧੀਆ ਪਿਆਰਾ ਆਇਆ ਲੋਕਾਂ ਦਾ। ਅੱਛਾ ਇਹ ਆਪਣੇ ਪਿੰਡਾਂ ਦੇ ਵਿੱਚ ਇਹ ਬੰਦਾ ਇਹ ਕੰਮ ਕਰੇ ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ ਹੁੰਦਾ ਹਨਾ ਵੀ ਕਿਹੜੇ ਕਮੀ ਪੈ ਗਿਆ ਇਹ ਇਹ ਕੰਮ ਕਿਹੜਾ ਰੋਟੀ ਦੇਊਗਾ ਹਨਾ ਵੀ ਕੰਮ ਤਾਂ ਆਪ ਦੇ ਹੱਥੀ ਕਰਨਾ ਚਾਹੀਦਾ। ਐਸੀ ਜਿਹੀ ਗੱਲਾਂ ਬਾਤਾਂ ਹੋਈਆਂ ਸ਼ੁਰੂ ਦੇ ਵਿੱਚ। ਐਂ ਤਾਂ ਬਈ ਬਾਦੂ ਕਹੇ ਕਿਸੇ ਨੇ। ਹੂੰ ਉਹ ਕੋਈ ਗੱਲਾਂ ਹੁੰਦਾ ਆ ਕਿ ਜਲੂਸ ਕੱਢੀ ਜਾਂਦੇ ਉਹ ਇਹ ਕੀ ਆ। ਹੂੰ ਸਾਰਾ ਦਿਨ ਹੀ ਫਰੀ ਜਾਂਦੇ ਉਹ ਭੌਂਕਦੇ ਵਾਂ। ਐ ਲੋਕ ਬੋਲੀ ਜਾਂਦੇ ਹੁੰਦੇ ਸੀ। ਅੱਛਾ ਪਰ ਗੌਲੀ ਜੀ ਨਹੀਂ ਕਹੇ ਦੀ ਕਰਦੇ ਨਹੀਂ ਵੀ ਇਹ ਰੋਕਿਆ ਹੈਗਾ ਵੀ ਨਾ ਇਹ ਕੰਮ ਕਰ ਦੂੰਗਾ ਚੰਗਾ ਨਹੀਂ ਲੱਗਦਾ ਨਾ ਨਾ ਕਰਦੇ ਨਹੀਂ ਰੋਕਿਆ ਕਰ ਦਿਆ ਕਹਿੰਦੇ ਦੱਬੀਂ ਰੱਖ ਜਿਹੜਾ ਕੰਮ ਕਰਨਾ ਕਰੀ ਚੱਲ ਅੱਛਾ ਹਾਂਜੀ ਅੱਛਾ ਉਹ ਬੰਤੜਾ ਕਰੈਕਟਰ ਕਿਵੇਂ ਫੜਿਆ ਸ਼ੁਰੂ ਦੇ ਵਿੱਚ ਇਹ ਤੁਹਾਡੇ ਦਿਮਾਗ ਚ ਤਾਇਆ ਨਹੀਂ ਹੋਣਾ ਵੀ ਇਹ ਜਿਆ ਕਰੈਕਟਰ ਮੈਂ ਨਿਭਾਉਂਗਾ ਇਹ ਜਿਆ ਕਰੈਕਟਰ ਕਰੂੰਗਾ ਨਹੀਂ ਇਹ ਸਾਡੇ ਪਿੰਡ ਦੇ ਬੰਦੇ ਦੀ ਆ ਬਾਈ ਕਰੈਕਟਰ ਅੱਛਾ ਹਾਂ ਨਦੀ ਬੰਦਾ ਤੇ ਬਸ ਵਧੀਆ ਉਹਦੇ ਨਾਲ ਉਹ ਪਿਆਰਾ ਆਪਣਾ ਹੂੰ ਉਹਦੀ ਕਾਪੀ ਕਰ ਲੈਂਦੀ ਸੀ ਇਹ ਉਹ ਕਹੇ ਜਿਆ ਬੰਦਾ ਹੈਗਾ ਉਹ ਵੀ ਬੰਦਾ ਵਧੀਆ ਦਿਲ ਦਾ ਸਾਫਾ ਬੰਦਾ ਹੂੰ ਬਸ ਮੈਂ ਵੀ ਥੋੜੀ ਬਹੁਤ ਡਰਿੰਕ ਕਰਦਾ ਚਲੋ ਹੂੰ ਉਹ ਵਾ ਉਸ ਦਿਵਾਰ ਉਹਦੀ ਕਾਪੀ ਕਰ ਲੈਂਦਾ ਸੀ ਮੈਂ ਉਹਦੀ ਲੁੱਕ ਵੀ ਇਹੋ ਜਿਹੀ ਬੋਲਬਾਣੀ ਵੀ ਇਹੋ ਜਿਹੀ ਉਹਦੀ ਹਾਂ ਬੋਲਬਾਣੀ ਵੀ ਇਹੋ ਜਿਹੀ ਲੁੱਕ ਵੀ ਇਹੋ ਜਿਹੀ ਆ ਬਈ ਮੈਂ ਨਾ ਵੀ ਉਹ ਚਾਦਰਾਂ ਨਹੀਂ ਲਾਉਂਦਾ ਹੂੰ ਕੁਰਤੇ ਪਜਾਮੇ ਚ ਰਹਿੰਦਾ ਬਸ ਮੈਂ ਚਾਦਰਾਂ ਲਾ ਲੈਣਾ ਬਸ ਗੱਲ ਆ ਅੱਛਾ ਹਾਂਜੀ ਉਹਨੂੰ ਪਤਾ ਲੱਗਿਆ ਵੀ ਤੁਸੀਂ ਉਹਦੀ ਕਾਪੀ ਕਰਦੇ ਹੋ ਹਾਂ ਪਤਾ ਉਹਨੂੰ ਕੀ ਕਹਿੰਦਾ ਉਹ ਉਹਦਾ ਵਧੀਆ ਖੁਸ਼ ਆ ਅੱਛਾ ਉਹਦਾ ਕਹਿੰਦਾ ਦੱਬੀ ਰੱਖ ਕੰਮ ਅੱਛਾ ਉਹਨੂੰ ਲੋਕਾਂ ਨੇ ਦਿਖਾਈ ਵੀਡੀਓ ਜਾਂ ਉਹਨੇ ਆਪ ਹੀ ਦੇਖ ਲਈ ਵੀ ਇਹ ਤਾਂ ਮੇਰੇ ਮੁੰਡੇ ਹੈਗੇ ਮੁੰਡੇ ਦਿਖਾ ਦਾਂਦੇ ਆ ਉਹਦੇ ਕੀ ਕਹਿੰਦੇ ਉਹਦੇ ਮੁੰਡੇ ਕਹਿੰਦੇ ਵੀ ਤੇਰੀ ਨਕਲ ਕਰਦਾ ਹਾਂ ਉਹ ਤਾਂ ਕਹਿੰਦੇ ਸਾਰੇ ਪਰਿਵਾਰ ਹੀ ਕਹਿੰਦਾ ਕਹਿੰਦੇ ਜੀ ਦੱਬੇ ਰੱਖਦਾ ਕੋਈ ਚੱਕਰ ਨਹੀਂ ਅੱਛਾ ਹਾਂ ਅੱਛਾ ਉਹ ਤੁਹਾਡਾ ਕੀ ਕੰਮ ਹੈ ਐਕਟਿੰਗ ਦੇ ਨਾਲ ਨਾਲ ਬਈ ਡੈਰੀ ਦਾ ਕੰਮ ਆ ਸਾਡਾ ਅੱਛਾ ਉਹ ਮੁੰਡੇ ਦੀ ਨਾਲ ਹੀ ਆਪਣਾ ਡੈਰੀ ਦਾ ਅੱਛਾ ਵਧੀਆ ਚੱਲੀ ਜਾਂਦਾ ਡੈਰੀ ਦਾ ਵੀ ਅੱਛਾ ਹਾਂ ਬਾਕੀ ਪੇਂਟਿੰਗ ਦਾ ਕੰਮ ਆ ਮੇਰਾ ਅੱਛਾ ਉਹ ਵੀ ਮੈਂ ਕੰਪੀਟੀਸ਼ਨ ਜਿੱਤੇ ਨੇ ਵਧੀਆ ਪੇਂਟਿੰਗ ਵੀ ਕਰਦੇ ਨੇ ਹਾਂਜੀ ਬਈ ਆਲ ਇੰਡੀਆ ਵੀ ਫਾਸਟ ਆਇਆ ਬੰਬਈ ਤੋਂ ਵੀ ਫਾਸਟ ਆਇਆ ਹਾਂ ਅੰਬਾਲਾ ਦਾ ਵੀ ਕੰਪੀਟੀਸ਼ਨ ਫਾਸਟ ਆਇਆ ਹਾਂ ਉੱਥੋਂ ਵੀ ਜਿੱਤੇ ਆ ਅੱਛੇ ਤੁਸੀਂ ਦੱਸਦੇ ਹੋ ਵੀ ਕਿਸਮਤ ਨੇ ਬਹੁਤ ਵਾਰ ਠੋਕੇ ਦਿੱਤੇ ਤੁਹਾਨੂੰ ਕਿਸਮਤ ਡੇਗਦੀ ਸੀ ਤੁਸੀਂ ਵਾਰ-ਵਾਰ ਉੱਠਦੇ ਰਹੇ ਹਾਂਜੀ ਬਾਈ ਕਿਸਮਤ ਨੇ ਤਾਂ ਮੋਟਾ ਤੋਂ ਹੀ ਡੇਗਿਆ ਹੋਇਆ ਸੁਰੂ ਤੋਂ ਹੀ ਡੇਗਦੀ ਹੋਈ ਆ ਹੁਣ ਵੀ ਡੇਗ ਰਹੀ ਆ ਇਹ ਵੀ ਨਹੀਂ ਵੀ ਕੀ ਹੁਣ ਹਟ ਗਈ ਤੇ ਕਦੇ ਇਹੋ ਜਿਹੇ ਵੇਲਾ ਵੀ ਆਏ ਤੁਸੀਂ ਕਦੇ ਟੁੱਟੇ ਹੋਮੋ ਆਪ ਟੁੱਟੇ ਤਾਂ ਬਈ ਬਾਧੂ ਆ ਰੀਆਂ ਪਰ ਮੇਰੇ ਨਾਲ ਦੀ ਬੰਦੇ ਸਾਰੇ ਗੋਡਾ ਤੀਏ ਅੱਛਾ ਤਾਂ ਦਬਣੀ ਨਹੀਂ ਦਿੰਦੇ ਜੀ ਕਹਿੰਦਾ ਕੋਈ ਚੱਕਰ ਨਹੀਂ ਦੱਬੀ ਰੱਖ ਕੰਮ ਤੇਰੇ ਨਾਲ ਖੜਿਆ ਹੁਣ ਵੀ ਨਾਲ ਹੀ ਖੜੇ ਨੇ ਉਹ ਅੱਛਾ ਜਿਹੜੇ ਹੈਗੇ ਤੇ ਉਹ ਨਾਲ ਹੀ ਨੇ ਆ ਨਹੀਂ ਹੈਗਾ ਵੀ ਬਿਸੜ ਗਏ ਅੱਛਾ ਅੱਛਾ ਜਿਹੜੇ ਤੁਸੀਂ ਉਹ ਫਿਰ ਮੈਂ ਤੇ ਡਾਇਲੋਗ ਬੋਲਦੇ ਹਾਂ ਕਿੱਥੋਂ ਆਉਂਦੇ ਆ ਤੁਹਾਡੇ ਤੁਸੀਂ ਆਪ ਲਿਖਦੇ ਹੋ ਜਾਂ ਤੁਹਾਨੂੰ ਕੋਈ ਦੱਸਦਾ ਹੈਗਾ ਉਹ ਤੁਹਾਡੀਆਂ ਰੀਲਾਂ ਬਹੁਤ ਕੱਟ-ਕੱਟ ਕੇ ਪੈਂਦੀਆਂ ਆ ਤੁਹਾਡੇ ਡਾਇਲੋਗ ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪਿੰਡ ਦਾ ਕਰੈਕਟਰ ਆ ਹਾਂ ਉਹਨਾਂ ਨੂੰ ਚਾਚੀ ਕਹਿਣਾ ਹੁੰਦਾ ਹਾਂ ਆ ਉਹਦੇ ਲਈ 10 ਮਿੰਟ ਬਹਿ ਜਾਂਦੇ ਆ ਥਣੇ ਜਦੋਂ ਡੈਰੀ ਮੂਰੇ ਬੈਂਦਾ ਨਾ ਉਹ ਹਾਂ ਉੱਥੇ ਬੰਦੇ ਬੈਹਂ अच्छा ओदों ਉਹਦਾ ਕੈਰੈਕਟਰ ਚੱਕ ਲੈਂਦਾ اچھا ਜਿਵੇਂ ਉਹ ਬੋਲਦਾ ਕਿ ਨੂੰ ਕੀ ਬੋਲ ਪਿਆ ਐ ਕਰ ਦੂੰ ਮੈਂ ਗੋਡੇ ਕੁੱਟ ਦਾਂਗੇ ਐ ਕਰ ਦਾਂਗੇ ਉਹ ਹੈ ਇਹਹੀ ਬਦਮਾਸ਼ਮਤ ਦਾ ਬੰਦਾ ਹੋ ਨਹੀਂ ਹੈਗਾ ਤਾਂ ਉਹ ਸਿੰਪਲ ਹੀ ਆ ਬੰਦਾ ਦੇਣੇ ਨਹੀਂ ਦੇਣੇ ਜਿਵੇਂ ਹੀ ਨਹੀਂ ਬੋਲਦਾ ਹਾਂ ਦਿਨ ਦਾਣੀ ਉਹ ਸੁੱਤੀ ਪਿਆ ਰਹੇ ਸਾਰਾ ਦਿਨ ਹਾਂ ਜਾਂ ਜਮੇ ਚ ਜੇ ਬਹਿ ਗਿਆ ਤੁਸੀਂ ਬੋਲਦੇ ਨਹੀਂ ਲਵੇ ਬੈਠਿਆ ਰਹੂ ਅੱਛਾ ਆਥਣੇ ਨਹੀਂ ਫਿਰ ਆਥਣੇ ਤਾਂ ਫਿਰ ਸਾਰਿਆਂ ਨੂੰ ਘਰੇ ਬਾੜ ਕੇ ਪੈਂਦਾ ਫਿਰ ਅੱਛਾ ਉਹ ਫੁੱਕੀ ਗੱਲਾਂ ਕਰਦਾ ਹੁੰਦਾ ਜੇ ਸੱਚੀ ਜਿਵੇਂ ਨਹੀਂ ਗੱਲਾਂ ਦਾ ਫੁੱਕੀ ਨੇ ਅੱਛਾ ਉਹ ਵੀ ਦੱਬ ਲੈਦਾ ਪਰ ਚੱਲਣ ਹੀ ਦਿੰਦਾ ਕਿਸੇ ਨੂੰ ਅੱਗੇ ਅੱਛਾ ਤੁਸੀਂ ਵੀ ਉਹੀ ਕੈਰੇਕਟਰ ਫੜ ਕੇ ਤੁਸੀਂ ਆਪ ਵੀ ਫੁੱਕੀ ਮਾਰ ਦਿੰਨੇ ਵਿੱਚ ਹਾਂ ਅੱਛਾ ਉਹ ਕੀ ਡਾਇਲੋਗ ਸੀਗਾ ਮੰਨਾ ਕਹਿੰਦਾ ਬੰਦੇ ਚਾਹੀਦੇ ਨੇ ਇੱਥੇ ਕਹਿੰਦਾ ਕਣਕ ਵੱਢਣੀ ਆ ਕੀ ਡਾਇਲੋਗ ਸੀ ਉਹ ਕਿਵੇਂ ਸੀ ਉਹ ਬੋਲ ਕੇ ਦੱਸਿਓ ਮਾੜਾ ਜਿਹਾ ਉਹ ਆਹ ਤੀ ਬੰਦੇ ਚਾਹੀਏ ਚਰਛਾ ਚੈਨਾ ਬੋਲਦਾ ਮਰ ਜਾ ਪਰ ਤੋਂ ਬੰਤ ਬੋਲਦਾ ਪ੍ਰਧਾਨ ਕਾਲੀ ਦੁਨੀਆ ਦਾ ਹਾਂ ਉਸ ਵਾਰ ਦੀ ਕਨ ਕਬਜ਼ਾ ਲੈਣਾ ਸੀ ਉਦੋਂ ਵੀਰੇ ਦੀ ਜ਼ਮੀਨ ਦਾ ਰੋਲਾ ਜਾ ਹੋ ਗਿਆ ਸੀ ਹਾਂ ਉਹਨੂੰ ਕਹਿਦਾ ਸੀ ਮਾਂ ਤੂੰ ਡੋਲਣਾ ਤੇਰੇ ਨਾਲ ਖੜੇ ਆ ਵੱਡਾਂਗੇ ਕਣਕ ਵੱੱਡ ਵੀ ਲਈ ਸੀ ਕਣਕ ਹਾਂ ਬਸ ਉਸ ਤੋਂ ਬਾਅਦ ਚੱਲ ਪਈ ਉਹਨਾਂ ਦੀ ਕੁੱਟ-ਕੱਟ ਪੈ ਗਈ ਮੈਂ ਲੰਘਿਆ ਅੱਛਾ ਹਾਂ ਅੱਛਾ ਹੁਣ ਤੱਕ ਦਾ ਦੌਰ ਕਹੇ ਜਾ ਰਿਹਾ ਹੈ ਬਾਈ ਤੁਹਾਡਾ ਬਈ ਪਹਿਲਾਂ ਦਾ ਦੌਰ ਬਾ ਡੌਣੀ ਰਿਹਾ ਪਹਿਲਾਂ ਕਿਸਮਤ ਨੇ ਦੱਬੀ ਰੱਖਿਆ ਪਰ ਦਮਣ ਦਿੱਤਾ ਨਹੀਂ ਪਰ ਹੁਣ ਵਧੀਆ ਚੱਲ ਰਿਹਾ ਕਿਉਂਕਿ ਹੁਣ ਬਾਈ ਦੀ ਵੀ ਸਪੋਰਟ ਆ ਮੇਰੇ ਯਾਰਾਂ ਦੀ ਵੀ ਸਪੋਰਟ ਆ ਜਿਹੜੇ ਨਾਲ ਖੜੇ ਨੇ ਹਾਂ ਮਨ ਨੂੰ ਲੈ ਕੇ ਵੀ ਆਉਂਦੇ ਨੇ ਛੱਡ ਵੀ ਆਉਂਦੇ ਨੇ ਜਿੱਥੇ ਮਰਾਤ ਨੂੰ ਫੋਨ ਕਰਾਂ ਜਿੱਥੋਂ ਵੀ ਕਦੇ ਵੀ ਜਾਣਾ ਲੈ ਜਾਂਦੇ ਨੇ ਇਹ ਜੀ ਗੱਲ ਨਹੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੁਣ ਤੱਕ ਐਕਟਿੰਗ ਕਰਦਿਆਂ ਨੂੰ ਤੱਕ ਹੋ ਗਿਆ ਬਾਈ ਮਨੂੰ ਪੰਜਵਾਂ ਸਾਲਾ ਹੁਣ ਪੰਜ ਸਾਲ ਹੋ ਗਏ ਹਾਂ ਮੁੱਲ ਪੈ ਗਿਆ ਤੁਹਾਨੂੰ ਲੱਗਦਾ ਬਾਕੀ ਬਾਈ ਮੈਂ ਤਾਂ ਦੇਖਦੀ ਆਂ ਵੀ ਕਿਸਮਤ ਨੇ ਵਧੀਆ ਸਾਥ ਦੇ ਰੱਖਿਆ ਅੱਛਾ ਮੁੱਲ ਵਧੀਆ ਪਾ ਰੱਖਿਆ ਕਿਉਂਕਿ ਹੁਣ ਬਾਈ ਦੀ ਵੀ ਸਪੋਰਟ ਮਨੁਇੰਦਰ ਦੀ ਵਧੀਆ ਗਈ ਅੱਛਾ ਦੋ ਬਣੀ ਦਿੰਦਾ ਮਨੂੰ ਕਿਸੇ ਪੱਖੋਂ ਵੀ ਹੂੰ ਬਾਕੀ ਮੇਰੇ ਪਿੰਡ ਦੀ ਸਪੋਰਟ ਸਾਰੇ ਦੀ ਆ। ਅੱਛਾ ਪਿੰਡ ਵਾਲੇ ਤੁਹਾਨੂੰ ਇਹ ਤਾਂ ਨਹੀਂ ਕਹਿੰਦੇ ਹੈਗੇ ਵੀ ਕਿਹੜੇ ਕੰਜਰਖਾਨੇ ਚ ਪਿਆ ਜਾ ਪਿੰਡ ਵਾਲੇ ਇਹ ਸ਼ੁਰੂ ਸ਼ੁਰੂ ਚ ਕੀ ਕਹਿੰਦੇ ਉਹ ਪਿੰਡ ਚ ਚਲੋ ਕੁਸਤਾ ਹੁੰਦੀ ਨੇ ਹਨਾ ਕੈਨਾਲੇ ਹੂੰ ਉਹਦਾ ਕਹਿ ਨਹੀਂ ਨੇ ਫਿਰ ਉਹਨਾਂ ਦਾ ਤਾਂ ਹੁਣ ਆਪਾਂ ਮੂਵੀ ਨਹੀਂ ਫੜ ਸਕਦੇ ਲੜ ਵੀ ਨਹੀਂ ਸਕਦੇ ਹਰੇਕ ਨਾਲ ਕਹਿੰਦੇ ਵੀ ਬਾਦੂ ਨੇ ਪਰ ਪਿੰਡ ਦੀ ਜਿਆਦਾ ਸਪੋਰਟ ਮੈਨੂੰ ਹੈਗੀ ਉਹ ਅੱਛਾ ਇਹ ਕਰੈਕਟਰ ਦੇ ਵਿੱਚ ਕੀ ਦੱਬੀ ਰੱਖ ਸਮ ਤੇਰੇ ਨਾਲ ਸ਼ੁਰੂ ਸ਼ੁਰੂ ਚ ਆਖਿਆ ਲੋਕਾਂ ਨੇ ਵੀ ਤੁਹਾਡੇ ਘਰੇ ਕਿਸ ਨੂੰ ਆਖਿਆ ਹੋਵੇ ਤੁਹਾਡੀ ਮੰਮੀ ਨੂੰ ਹਾਂ ਇਹ ਤਾਂ ਕਹੀ ਗਏ ਨੇ ਬਾਈ ਕੀ ਕਹਿੰਦੇ ਉਹ ਬੁੜੀਆਂ ਵੀ ਵਗ ਜਾਂਦੀਆਂ ਸੀ ਹਾਂ ਇਹ ਕਿੱਥੇ ਕੰਮ ਚ ਕਾਨੂੰ ਪਤਾ ਇਹ ਤਾਂ ਚੌੜਕਾਰੀ ਜਾਂਦੇ ਨੇ ਸਾਰਾ ਦਿਨ ਸੱਟ ਖਾ ਲੈਣਗੇ ਆਏ ਆ ਵਿਗੜਨਾ ਜਾਣ ਬਸ ਐਵੇਂ ਕਹਿੰਦੇ ਰਹਿੰਦੇ ਜੀ ਠਡੀ ਕਰਦੇ ਨਹੀਂ ਓਕੇ ਹੈਗਾ ਵੀ ਤੂੰ ਇਹ ਕੰਮ ਛੱਡ ਦੇ ਬਾਈ ਹਾਂ ਬਾਈ ਕਰਦੇ ਨੇ ਤਾਂ ਕਦੇ ਰੋਕਿਆ ਨਹੀਂ ਕਿਉਂਕਿ ਉਹਨਾਂ ਨੂੰ ਪਤਾ ਦੀ ਨਸ਼ੇ ਪੱਤੇ ਤੋਂ ਅਸੀਂ ਦੂਰ ਹਾਂ ਅੱਛਾ ਕਿਉਂਕਿ ਸਾਡੇ ਜਿੰਨੇ ਵੀ ਮੇਰੇ 1000 ਦੋਸਤ ਨੇ ਸਾਰੇ ਨਹੀਂ ਹੈਗੇ ਲੈਣ ਦੇ ਵਿੱਚ ਹਾਂ ਕਿਉਂਕਿ ਉਹਨਾਂ ਨੂੰ ਪਤਾ ਦੀ ਵੀ ਸੀਗਾ ਵਧੀਆ ਦਾ ਇਹਨਾਂ ਨਾਲ ਕਿਉਂਕਿ ਮਾਰੇ ਰਾਹ ਆਪ ਹੀ ਨਹੀਂ ਪਾਉਂਦੇ ਕਿਉਂਕਿ ਮਾਰੇ ਰਾਹ ਤਾਂ ਨਸ਼ੇ ਵਾਲੀ ਪਾਉਗਾ ਹਾਂ ਆਥਨ ਟੜਕੇ ਡੈਰੀ ਦਾ ਕਰ ਲੈਂਦੇ ਸੀ ਹਾਂ ਤੇ ਦਿਨੇ ਆ ਸੂਟ ਸਟਾਰਟ ਕਰ ਲੈਂਗੇ ਹੁਣ ਵੀ ਕਰਦੇ ਹਾਂ ਹਾਂਜੀ ਬਾਈ ਡੈਰੀ ਦਾ ਹੁਣ ਵੀ ਕਰਦੇ ਆ ਅੱਛਾ ਦੁੱਦੀ ਤੋਂ ਤੁਸੀਂ ਐਕਟਰ ਬਣ ਗਏ ਹਾਂਜੀ ਅੱਛਾ ਤੇ ਕਹੇ ਜਾਂਦਾ ਯਾਰ ਬਾਰੇ ਹਾਈਲੈਂਡ ਦੇ ਵਿੱਚ ਆ ਕੇ ਤੁਹਾਡਾ ਇਹ ਚ ਬਾਈ ਵਧੀਆ ਰਿਹਾ ਲੋਕ ਵਧੀਆ ਹੱਸਦੇ ਨੇ ਵਧੀਆ ਮਿਲਦੇ ਨੇ ਹੂੰ ਚਲੋ ਮਾਨ ਜਾਂਦਾ ਹੁੰਦਾ ਜਦੋਂ ਇਧਰ ਕਿਤੇ ਦੂਰ ਪਾਰ ਜਾਂਦੇ ਆ ਅਗਲਾ ਪੁੱਛਦਾ ਉਹ ਤਾਂ ਮੈਨੂੰ ਘਾਟੀ ਆਹ ਲੁਕੋ ਜਿਹਾ ਮੈਨੂੰ ਘਾਟੀ ਪੈ ਜਾਣ ਦੇ ਹਾਂ ਘਾਟ ਪਛਾਣ ਦੇ ਮੇਰੇ ਲਵੇ ਖੜੇ ਨਹੀਂ ਪਤਾ ਵੀਡੀਓ ਦੇਖੀ ਜਾਣ ਮੇਰੀਆਂ ਹੂੰ ਮੈਂ ਲਵੇ ਜਰ ਆਹ ਕਦੇ ਹੋਇਆ ਹੈ ਜੀ ਹਾਂ ਬਈ ਹੋਇਆ ਸੁਣਾ ਵੀ ਹੋਇਆ ਈਟੀ ਚ ਉੱਥੇ ਬੈਠਿਆ ਸੀ ਮੈਂ ਇੱਕ ਦਿਨ ਵੇਟ ਕਰ ਰਿਹਾ ਸੀ ਹੂੰ ਤੇ ਉਦੋਂ ਵੀ ਬਾਈ ਆ ਰਿਹਾ ਸੀ ਆ ਤੇ ਮੈਂ ਬੈਠਾ ਮੇਰੇ ਲਵੇ ਖੜੇ ਰੀਲਾਂ ਦੇਖੀ ਜਾਣ ਹੂੰ ਉਹਨਾਂ ਨੂੰ ਪਤਾ ਨਹੀਂ ਲੱਗਿਆ ਅੱਛਾ ਵਾਧੂ ਵਾਰੀ ਹੋਇਆਵੇਂ ਅੱਛਾ ਇਹ ਕੈਰੈਕਟਰ ਇੱਕ ਤਾਂ ਥੋੜਾ ਇਹ ਕੈਰੈਕਟਰ ਹੋ ਗਿਆ ਬੰਤਾਲਾ ਇੱਕ ਥੋੜਾ ਚੱਕੀ ਵਾਲਾ ਕੈਰੈਕਟਰ ਹੈਗਾ ਹਨਾ ਉਹਦੇ ਚ ਉਹ ਕੈਰੈਕਟਰ ਕਿਵੇਂ ਆਇਆ ਕਿਉਂਕਿ ਥੋੜੀ ਬਾਹਰ ਉਹ ਈ ਜੀ ਹੈ ਨਹੀਂ ਜੀ ਹਨਾ ਥੋਡੀਆਂ ਆਦਤਾਂ ਜਾਂ ਬੰਦੇ ਦਾ ਇਹ ਹੁੰਦਾ ਵੀ ਉਹ ਸੁਭਾਅ ਹੋਇਆ ਹੁੰਦਾ ਫੇਰ ਉਹ ਐਕਟਿੰਗ ਇਹੋ ਜੀ ਕਰ ਲੈਂਦਾ ਪਰ ਤੁਹਾਡੇ ਕੈਰੈਕਟਰ ਤੁਹਾਡੇ ਤੁਹਾਡੇ ਆਪਣੇ ਜਿਹੇ ਜੇ ਤੁਸੀਂ ਹੁਣ ਹੈਗੇ ਹੋ ਇਹਦੇ ਨਾਲ ਬਿਲਕੁਲ ਡਿਫਰੈਂਟ ਕੈਰੈਕਟਰ ਹੈ ਹਨਾ ਉਹਦੀ ਬੋਲਬਾਣੀ ਵੀ ਅਲੱਗਾ ਉਹ ਕਿਵੇਂ ਫੜਿਆ ਤੁਸੀਂ ਕੈਰੈਕਟਰ ਚੱਕੀ ਵਾਲਾ ਉਹ ਬਾਈ ਇੱਕ ਦਿਨਾਂ ਦਾ ਅਸੀਂ ਵੀਡੀਓ ਸ਼ੂਟ ਕਰ ਰਹੇ ਸੀ ਮੈਂ ਤੇ ਬਾਈ ਆਹੀ ਬੰਤਾਲੀਓ ਅੱਛਾ ਉਦੋਂ ਅਸੀਂ ਕੋਈ ਸੀਨ ਕੱਢਣ ਬਾਗੇ ਚੱਕੀ ਤੇ ਬੱਸ ਅਸੀਂ ਉਹ ਬੰਦਾ ਦੇਖ ਲਿਆ ਚੱਕੀ ਵਾਲਾ ਬਾਈ ਮੈਨੂੰ ਕਹਿੰਦਾ ਵੀ ਇਹਦਾ ਵੀ ਕੈਰੈਕਟਰ ਕਰ ਲੇਗਾ ਤੂੰ ਉਹ ਤੇਜ ਜੇ ਵਾਲਾ ਵੀ ਬੋਲਦਾ अच्छा वो परौणा ਰਹਿੰਦਾ ਉੱਥੇ ਪਿੰਡ 'ਚ ਫਿਰ ਅਸੀਂ ਉਹਦੀ ਕੈਰੇਕਟਰ ਚੱਕ ਲਿਆ। ਉਹ ਜਿਹੜਾ ਚੱਕੀ ਵਾਲਾ ਉਹ ਅਸਲ 'ਚ ਚੱਕੀ ਵਾਲਾ ਬੰਦਾ ਹੋਇਆ ਹੈ। ਹਾਂਜੀ ਹਾਂਜੀ। ਹਾਂਜੀ ਬਈ ਚੱਕੀ ਆਉਦੀ ਅਸਲ 'ਚ। ਤੇ ਉਹ ਮਨ ਕੇ ਉੱਥੇ ਪਰੌਣਾ ਰਹਿੰਦਾ ਉਹਨੇ ਸਾਮੀ ਹੋਈ ਆ ਉਹ ਚੱਕੀ। ਅੱਛਾ। ਹਾਂ। ਇੰਦਰ ਮੈਨੂੰ ਦੱਸਦਾ ਇੰਦਰ ਕਹਿੰਦਾ ਮੈਂ ਉਹਨੂੰ ਉਹਨੂੰ ਬੰਤਰੂ ਕਹਿੰਦਾ ਉਹਦੇ ਕੋਲੇ ਖੜਾ ਆ ਵੀ ਤੂੰ ਬਾਈ ਇਹ ਬੰਦੇ ਦੀ ਸੇਮ ਹੂਪ ਹੂਪੀ ਕਾਪੀ ਕਰਨੀ ਆ। ਹਾਂਜੀ ਬਈ ਮੈਂ ਲਵੇ ਖੜਾ ਰਿਹਾ ਜਿਵੇਂ ਉਹਦੇ ਨਾਲ ਵੀ ਗਾਹ ਕਾਉਂਦੇ ਨਗਰ ਨੂੰ ਚੱਕਣਾ ਹੈ ਨਾ। ਹਾਂ। ਕਿਵੇਂ ਉਹਨਾਂ ਨਾਲੋਂ ਬੋਲਦਾ ਸੀ ਉਹਦਾ ਪਹਿਰਾਵਾ ਸੀ ਹਨਾ ਤਾਂ ਉਹਦੀ ਲੁੱਕ ਤੇ ਉਹ ਸਾਰੀ ਓਵੇਂ ਕਰ ਲਿਆ ਕਿੰਨੇ ਟਾਈਮ ਚ ਤੁਸੀਂ ਕਾਪੀ ਮਾਰ ਲਈ ਉਹਨੂੰ ਵੀ ਬੰਦੇ ਦੀ 5-6 ਮਿੰਟਾਂ ਚ 5-6 ਮਿੰਟਾਂ ਚ ਹਾਂਜੀ ਹਾਂ ਉਹ ਕਿਹੜਾ ਦੇਖ ਲਿਆ ਵੀ ਐਂ ਬੋਲਦਾ ਸੀ ਹਨਾ ਵੀ ਐਵੇਂ ਜੀ ਤੁਰਦਾ ਹੈ ਐਵੇਂ ਬੋਲਦਾ ਤੇਜ਼ ਤੇ ਜੇ ਬਸ ਉਹ ਦੂਆ ਚੱਕਦਾ ਨਾ ਦੂਆ ਦੂਜਾ ਤੀਜਾ ਦਿਨ ਨਹੀਂ ਕਰਦਾ ਸੂਟ ਫਿਰ ਚੱਕੀ ਵਾਲਾ ਹਾਂ ਉਹ ਉਹ ਕਰੈਕਟਰ ਬੜਾ ਜ਼ਬਰਦਸਤ ਹੈ ਨਾ ਤੁਹਾਡਾ ਉਹ ਬੰਦਾ ਇਹ ਲੱਗਦਾ ਵੀ ਨੇਚੁਰਲੀ ਉਹ ਆ ਤੇ ਉਹ ਫਿਰ ਜਿਹੜੀ ਉਹਦੀ ਥਿੰਕਿੰਗ ਬਣਾਈ ਵੀ ਬੰਦਾ ਇਹੋ ਜਿਹਾ ਭਾਈ ਕੰਜੂਸ ਆ ਉਹ 20 ਰੁਪਈਆ ਵਿੱਚ ਇਹ ਵੀ ਉਹ ਰੌਲਾ ਪਾ ਕੇ ਖੜ ਜਾਂਦਾ ਹਨ ਤੇ ਉਹ ਤੁਸੀਂ ਆਪ ਉਹ ਬਣਾਇਆ ਉਹ ਕਰੈਕਟਰ ਉਹ ਬਈ ਪਾ ਵੀ ਰਿਹਾ ਤੀ ਰੌਲਾ ਬਾਕੀ ਉਹ ਚੱਕੀ ਦੇ ਜਿਹੜਾ ਉਹ ਲੈ ਵਗਾਹ ਕਾਇਆ ਤੀ ਹਾਂ ਉਹਦੇ ਕੋਲ 60 ਰੁਪਈਆ ਬਣਦੇ ਤੀਗੇ ਹੂੰ ਤੇ 20 ਰੁਪਈਆ ਦਾ ਉਹਨੇ ਚਲ ਕਹਿਤਾ ਹੋਊਗਾ ਵੀ ਉਹਨੇ 60 ਰੁਪਈਆ ਦੇ ਦੇ ਵੀ 20 ਰੁਪਈਆ ਬੰਦੇ ਨੂੰ ਫੇਰ ਦੇ ਵਾਹ ਦੀ ਵਾਰ ਉਹਨੇ ਜਾਣ ਲੈਣੀ ਘਰੀ ਰੱਖੀ ਵੀ 20 ਰੁਪਈਆ ਦੇ ਮੇਰੇ ਦੇ ਜਿਵੇਂ ਮਰਜ਼ੀ ਕਰ ਅੱਛਾ ਉਹ ਅਸਲ ਚ ਇਹ ਜੀ ਬੰਦਾ ਹਾਂ ਢੋਲੀ ਵੀ ਾਟ ਲੈਦਾ ਉਹ ਅੱਛਾ ਹਾਂ ਅਰੇ ਆਪ ਪਰਮਾਤਮਾ ਦੇਖਦਾ ਏ ਪਰਮਾਤਮਾ ਮੈਨੂੰ ਵੀ ਪਿਆ ਦੇ ਦੇ ਐਵੇਂ ਝੋਲੀ ਾੜੀ ਪੂਰਾ ਉਹ ਕਰਦਾ ਬਈ ਉਹ ਅੱਛਾ ਤੁਸੀਂ ਉਹ ਚੀਜ਼ ਵੀ ਉਹਦੀ ਕਾਪੀ ਕਰ ਲਈ ਹਾਂਜੀ ਬਈ ਮੈਂ ਖੁਦ ਵੀ ਦੇਖਿਆ ਅੱਖਾਂ ਨਾਲ ਝੋਲੀ ਾੜਦਾ ਹਾਂ ਫਿਰ ਉਹ ਫਿਰ ਕਿਉਂਕਿ ਮੈਨੂੰ ਪਤਾ ਨਹੀਂ ਦੀ ਵੀ ਝੋਲੀ ਵੀ ਾੜਦਾ ਫਿਰ ਜਦੋਂ ਝੋਲੀ ਾੜਦਾ ਦੇਖਿਆ ਮੈਂ ਉਹ ਮੈਂ ਹਰੇਕ ਸੀਨ ਦੇ ਵਿੱਚ ਝੋਲੀ ਵੀ ਾਟ ਲੈਂਦਾ ਸੀ ਹਾਂ ਉਹਦੀ ਕਾਪੀ ਕਰ ਕੇ ਅੱਛਾ ਸੇਮ ਹੂ ਹੂ ਬੰਦਾ ਵੀ ਕਾਪੀ ਮਾਰ ਲਿਆ ਉਹਦੀ ਆਵਾਜ਼ ਵੀ ਕਾਪੀ ਮਾਰ ਲਈ ਉਹਦੀ ਆਤਾਂ ਵੀ ਕਾਪੀ ਮਾਰ ਰਹੀ ਹੈ ਜੇ ਹੁਣ ਉਹਨੂੰ ਬੰਦਾ ਕੋਈ ਦੇਖ ਜਾਉਣਾ 20 ਰੁਪਏ ਲੈਣੇ ਸੀ ਜੇ ਬੰਦਾ ਉਹਨੂੰ ਕਿਹਾ ਨਾ 50 ਦਾ ਨੋਟ ਦੇ ਗਿਆ ਵੀ ਚਲ 30 ਰੁਪਏ ਮੇਰੇ ਵਾਪਸ ਕਰ ਦੇ ਵੀ ਜੇ ਹੁਣ ਨਹੀਂ ਹੈਗੇ ਫਿਰ ਦੇ ਨਹੀਂ ਫਿਰ ਦੰਦਾ ਨਹੀਂ ਤੀ ਅੱਛਾ ਆਪਦੇ ਉਹ ਰੱਖ ਲੈਂਦਾ ਤੀ ਆਪਦਾ ਰੁਪਿਆ ਨਹੀਂ ਛੱਡਦਾ ਤੀ ਅੱਛਾ ਹਾਂ ਘਰੋਂ ਵੀ ਵਧੀਆ ਤੀ ਤਾਕੜਾਂਗੇ ਨਾ ਸੱਚਾ ਵਧੀਆ ਅੱਛਾ ਕੋਠੀ ਕਾਠੀ ਤੱਕ ਜਦੋਂ ਤੁਸੀਂ ਇਹ ਵੀਡੀਓ ਬਣਾ ਲਈ ਉਹ ਬੰਦੇ ਨੇ ਵੀਡੀਓ ਥੋੜੀ ਦੇਖੀ ਤੁਹਾਨੂੰ ਪਤਾ ਲੱਗਿਆ ਜਿਵੇਂ ਉਹਨੇ ਤੁਹਾਡੇ ਕੋ ਆਇਆ ਉਹ ਫਿਰ ਜਦੋਂ ਨੇ ਫੋਨ ਫੋਨ ਕਰਿਆ ਉਹ ਨਾ ਬੜੀਆ ਮਿਲਿਆ ਤੇ ਬੋਲਿਆ ਨਹੀਂ ਕੁਛ ਨਹੀਂ ਬੋਲਿਆ ਕਹਿੰਦਾ ਕੁਛ ਨਹੀਂ ਹੁੰਦਾ ਦੱਬੀ ਰੱਖੋ ਕੰਮ ਅੱਛਾ ਹਾਂ ਕੁਛ ਨਹੀਂ ਬੋਲਿਆ ਜਾਂਦੇ ਵੀ ਰਹਿਆ ਸੀ ਉਹ ਤੇ ਚੱਕੀ ਤੇ ਵੀ ਸ਼ੁਣ ਕੇ ਰਹਿ ਇੱਕ ਅੱਛਾ ਹਾਂਜੀ ਇਹ ਅਸਲ ਕਰੈਕਟਰ ਜਿਹੜਾ ਐਕਟਰ ਹੁੰਦਾ ਉਹ ਤਾਂ ਇਹੀ ਆ ਕਿ ਕੋਈ ਬੰਦਾ ਉਹਦਾ ਸਾਹਮਣੇ ਖੜਾ ਉਹਦੇ ਕਰੈਕਟਰ ਨੂੰ ਉਹਨੇ ਕਿਵੇਂ ਫੜਨਾਗਾ ਹਨਾ ਪਰ ਤੁਸੀਂ ਇਹ ਚੀਜ਼ ਬਹੁਤ ਸੋਹਣੀ ਨਿਭਾਉਣੇ ਤੇ ਕਰੀ ਵੀ ਕਰਕੇ ਵੀ ਦਿਖਾਈਆ ਹਨਾ ਕਰੈਕਟਰ ਦਾ ਭਾਈ ਸਾਰੀ ਕਰੇ ਨੇ ਭਈਏ ਦਾ ਵੀ ਕਰਿਆ ਅੱਛਾ ਬਾਣੀਏ ਦਾ ਵੀ ਕਰਿਆ अच्छा ਤੇ ਬਿਜਲੀ ਮਹਿਕਮੇ ਵਾਲਿਆਂ ਦਾ ਵੀ ਕਰਿਆ ਲੈਨਮੈਨ ਦਾ اچھا ਕਰੈਕਟਰ ਸਾਰੀ ਕਰੇ ਨੇ ਇਹ ਐਕਟਿੰਗ ਦੀ ਕਲਾਸ ਕਲੂਸ ਲਈ ਤੁਸੀਂ ਕੋਈ ਨਹੀਂ ਵੀ ਕਲਾਸ ਨਹੀਂ ਬਸ ਹੂੰ ਜਿਵੇਂ ਹੁਣ ਕਹੇਦਾ ਵੀ ਜੇ ਕੋਈ ਕਾਪੀ ਕਰਨੀ ਹੈ ਕਿਸੇ ਚੀਜ਼ ਦੀ ਹੂੰ ਬਸ ਕਰ ਲੈਣੀ ਹੈ ਐਥੇ ਤੁਹਾਨੂੰ ਪਹਿਲਾਂ ਯਾਰ ਦੋਸਤ ਇਹ ਵੀ ਕਹਿੰਦੇ ਸੀਗੇ ਵੀ ਇਹ ਬੰਦਾ ਇਹੋ ਜਿਹਾ ਬਾਈ ਤੂੰ ਇਹਦੀ ਇਹਦੀ ਐਕਟਿੰਗ ਕਰਕੇ ਦਿਖਾ ਇਹਦੀ ਨਕਲ ਲੱਗ ਰਹੀ ਪੰਡਾ ਚ ਇਹ ਗੱਲਾਂ ਹੁੰਦੀਆਂ ਨੇ ਹਾਂਜੀ ਬਾਈ ਸਾਡੇ ਪੰਡ ਵੀ ਤੀ ਇੱਕ ਬੰਦਾ ਉਹਦੀ ਇਤਨੇ ਬਹੁਤ ਬੰਦਿਆਂ ਦੀ ਕਰੀ ਆ ਮੈਂ ਸਾਡੇ ਪਿੰਡ ਨਾਲ। ਅੱਛਾ। ਹਾਂ ਚਲੋ ਹੁਣ ਤਾਂ ਆਪਾਂ ਕਾਹਨੂੰ ਉਹਨਾਂ ਦਾ ਨੌ ਤਾਂ ਕਾਹਨੂੰ ਲੈਣਾ। ਨਹੀਂ ਪਹਿਲਾਂ ਸ਼ੁਰੂ ਇੱਥੇ ਹੋਇਆ ਵੀ ਤੂੰ ਉਹਦੀ ਨਕਲ ਕਰਕੇ ਦਿਖਾ ਉਹਦੀ ਨਕਲ ਕਰਕੇ। ਹਾਂਜੀ ਬਾਈ। ਜਿਵੇਂ ਹੁਣ ਸਾਡੇ ਪਿੰਡਾ ਹੈਗਾ ਤੇ ਇੱਕ ਬੰਦਾ ਹਾਂ। ਉਹਦੀ ਨਕਲ ਕਰ ਦਾਂਦਾ ਤੀ ਮੈਂ ਜ਼ਿਆਦਾ ਹੀ ਕਹਿ ਰਹਾਂ ਨੇ ਮਨ ਉਹਦੀ ਨਕਲ ਕਰੀ ਮੜੀ। ਹਾਂ। ਉਹਦੀ ਕਰ ਦਾਂਦੇ ਤੀ ਇਹ। ਅੱਛਾ। ਹਾਂ ਕੋਈ ਬੰਦਾ ਉਹ ਤੁਰਦਾ ਉਹਦੇ ਵਾਂਗੂ ਤੁਰ ਕੇ ਦਿਖਾਈ ਉਹਦੇ ਵਾਂਗੂ ਤੁਰ ਲੈਂਦੇ ਤੀ। ਅੱਛਾ। ਫਿਰ ਉੱਥੋਂ ਇਹ ਐਕਟਿੰਗ ਵਾਲ ਨੂੰ ਆਗੇ ਤੁਸੀਂ ਹੈਂ? ਹਾਂਜੀ ਬਾਈ। ਚੰਗੀ ਗੱਲ ਆ ਬਾਈ। ਅ ਜਦੋਂ ਹੁਣ ਕਿਤੇ ਤੁਸੀਂ ਜਾਣਦੇ ਹੋ ਜਿਵੇਂ ਤੁਸੀਂ ਦੱਸਦੇ ਹੋ ਐਥੇ ਤੁਹਾਡੀਆਂ ਰੀਲਾਂ ਮੈਨੂੰ ਇਹ ਇਹ ਗੱਲ ਮੈਂ ਥੋੜੇ ਤੋਂ ਪਹਿਲਾਂ ਵੀ ਪੁੱਛੀ ਆਫ ਕੈਮਰਾ ਵੀ ਪੁੱਛੀ ਵੀ ਜਿਹੜੇ ਤੁਸੀਂ ਉੱਥੇ ਡਾਇਲੌਗ ਬੋਲਦੇ ਹੋ ਸ਼ਾਰਟ ਫਿਲਮਾਂ ਦੇ ਵਿੱਚ ਹਨਾ ਤੇ ਉਹ ਤੁਸੀਂ ਬੋਲਦੇ ਇਹੀ ਗੱਲਾਂ ਕਰਕੇ ਉਹ ਵੀ ਇਹਦੀ ਰੀਲ ਕੱਟ ਕੇ ਪੈ ਜਾਊਗੀ ਇਹ ਡਾਇਲੌਗ ਮੈਂ ਇਹ ਜਾ ਬੋਲਾਂ ਜਾਂ ਨੇਚੁਰਲੀ ਤੁਸੀਂ ਐਦਾਂ ਬੋਲਦੇ ਨੇ ਉਹਦੀ ਰੀਲ ਬਣ ਜਾਂਦੀ ਆ ਉਹਦੀ ਰੀਲ ਬਣ ਜਾਂਦੀ ਆ ਨੇਚੁਰਲੀ ਆ ਸੋਚਦੇ ਸੋਚਦੇ ਕੁਝ ਨਹੀਂ ਹੈਗਾ ਵੀ ਜਿਵੇਂ ਹੁਣ ਸੋਚ ਲਿਆ ਜਿਵੇਂ ਨੇਚੁਰਲੀ ਆ ਕਿਉਂਕਿ ਰੀਲਾਂ ਕੱਟਦੀ ਸਾਰੀਆਂ ਵੀਡੀਓ ਚ ਨਹੀਂ ਬਾਈ ਹਾਂ ਮੇਰੀ ਆਪਦੇ ਰੀਲ ਨਹੀਂ ਜੇ ਮੈਂ ਉਹ ਬੋਲ ਕੇ ਰੀਲ ਪਾਤੀ ਉਹ ਘੱਟ ਚੱਲਦੀ ਹੈ ਜਿਹੜੀ ਮੇਰੀ ਵੀਡੀਓ ਚ ਰੀਲ ਕੱਟਦੀ ਉਹ ਚੱਲਦੀ ਨਹੀਂ ਸਾਰੀਆਂ ਨਹੀਂ ਤੁਸੀਂ ਡਾਇਲੋਗ ਇਹ ਸੋਚ ਕੇ ਲਿਖਦੇ ਹੋ ਵੀ ਇਹਦੀ ਰੀਲ ਕੱਟੀ ਜਾਊਗੀ ਨਹੀਂ ਡਾਇਲੋਗ ਲਿਖਦੇ ਨਹੀਂ ਹੈਗੇ ਵੀ ਲਿਖਦੇ ਨਹੀਂ ਨਾ ਬਹੁਤ ਟਾਈਮ ਤੋਂ ਟਾਈਮ ਆ ਬਸ ਉੱਥੇ ਜਦੋਂ ਸ਼ੂਟ ਹੋ ਗਿਆ ਜਦੋਂ ਸੀਨ ਹੁੰਦਾ ਬਾਈ ਕਹਿੰਦਾ ਵੀ ਤਰਾ ਸੂਣਾ ਬਸ ਦੂਆ ਜਿਹੜਾ ਸੀਨ ਆ ਗਿਆ ਧਮਾਕਾ ਚ ਮੋਲ ਦਿੰਨੇ ਆ ਕਿਉਂਕਿ ਤੁਹਾਨੂੰ ਪਤਾ ਬਾਈ ਮੇਰਾ ਜਿਹੜਾ ਇਹ ਕਰੈਕਟਰ ਆ ਬੈਲੀਆਂ ਵਾਲੀ ਆ ਸਾਰਾ ਹਾਂ ਚੋਲਾ ਜਾ ਪਾਇਆ ਹੁੰਦਾ ਬਸ ਹਾਂ ਬੈਲੀਆਂ ਵਾਲਾ ਕਰੈਕਟਰ ਆ ਬੈਲੀਆਂ ਵਾਲੇ ਤੁਹਾਨੂੰ ਚੱਲੀ ਜਾਂਦੇ ਨੇ ਕਿਤੇ ਕਿਤੇ ਕੋਈ ਫੜ ਮਾਰਤੀ ਐ ਕਰ ਦੂੰ ਮੈਂ ਗੋਡੇ ਕੁੱਟਵਾਂਗੇ ਐ ਕਰਦਾਂਗੇ ਮੈਂ ਤਾਂ ਪਿੰਡਾ ਹੈ ਨਹੀਂ ਪਿੰਡੋਂ ਗਿਆ ਹੋਇਆ ਹਾਂ ਹਾਂ ਉਹ ਬੋਲ ਕੇ ਦਹੇ ਹ ਡਾਇਲੋਗ ਕਿਹੜਾ ਹੈ ਨਾ ਨਾ ਪਿੰਡ ਤਾਂ ਹੈ ਨਹੀਂ ਮੈਂ ਤਾਂ ਟਲਿਆ ਹੋਇਆ ਕਿਸੇ ਪਾਸੇ ਪਿੰਡ ਤਾਂ ਸ਼ਾਮ ਲੱਟ ਦਾ ਰੋਲਾ じゃ ਹੋ ਗਿਆ ਤੀ ਇਹਦੀ ਰੀਲ ਪਈ ਹੈ ਨਾ ਥੋੜੀ ਜੱਗ ਇਹਦੀ ਵਾਧੂ ਚੱਲੀਆਂ ਨੇ ਹਾਂ ਥੋੜੀ ਈ ਲਾਵਾ ਚੱਲਦੀਆਂ ਨੇ ਹੈ ਨਾ ਸਾਈਡ ਵੀ ਵਾਧੂ ਚੱਲੀਆਂ ਨੇ ਫਣੀ ਵੀ ਵਾਧੂ ਚੱਲੀਆਂ ਸਾਈਡ ਕਿਹੜੀ ਚੱਲੀ ਹੈ ਥੋੜੀ ਸਾਈਡ ਵੀ ਆਹੀ ਭਾਈ ਅੱਜ ਨਹੀਂ ਮੈਂ ਘਰੇ ਜਾਂਦਾ ਅੱਜ ਤਾਂ ਲਾਸੀ ਜਾਉ ਬੋਲ ਕੇ ਦਹੇ ਨਾ ਅੱਜ ਨਹੀਂ ਮੈਂ ਘਰੇ ਜਾਂਦਾ ਇਹ ਵੀ ਬਹੁਤ ਚੱਲੀ ਆ ਇੱਕ ਆ ਬਹੁਤ ਚੱਲੀ ਦੀ ਮੈਂ ਰੋਇਆ ਨਹੀਂ ਹਾਲਾਤਾਂ ਨੇ ਰਵਤਾ ਹਾਂ ਇੱਕ ਆ ਬਹੁਤ ਚੱਲੀ ਦੀ ਮੇਰਾ ਬਾ ਪੈਸੇ ਤੱਕ ਮਤਲਬ ਰਹਿ ਗਿਆ ਦੁਨੀਆ ਨੂੰ ਮੋਹ ਪਿਆਰ ਗਿਆ ਹੁਣ ਇਹ ਵੀ ਬਹੁਤ ਚੱਲੀ ਆ ਅੱਛਾ ਇਹ ਤੁਸੀਂ ਕੁਦਰਤੀ ਬੋਲੇ ਤੇ ਉਹਨਾਂ ਦੀ ਕਿਉਂਕਿ ਭਾਈ ਜਿਵੇਂ ਹੁਣ ਮੇਰਾ ਸੀਨ ਤੀਗਾ ਮੇਰਾ ਸੀਨ ਤੀਗਾ ਸਾਈਡ ਜਾ ਹਨਾ ਕਿਉਂਕਿ ਜਿਹੜੇ ਮੇਰੀ ਵਾਈਫ ਬਣਾਈ ਹੋਈ ਸੀ ਉਹ ਤਾਂ ਉਹ ਵੀ ਮੈਨੂੰ ਘਰੇ ਕੁੱਟਦੀ ਸੀ ਅੱਛਾ ਬਾਹਰ ਮੈਂ ਫੜਾ ਮਾਰਦਾ ਸੀ ਮੈਂ ਬੈਲੀਆਂ ਘਰੇ ਮੇਰੇ ਕੁੱਟ ਪੈਂਦੀ ਰਹਿੰਦੀ ਸੀ ਹਾਂ ਉੱਤੇ ਫਿਰ ਮੈਂ ਰੋਣ ਲੱਗ ਜਾਂਦਾ ਸੀ ਸੀਨ 'ਚ ਵੀ ਮੇਰੀ ਘਰੇ ਇੱਜ਼ਤ ਨਹੀਂ ਹੈਗੀ ਹੂੰ ਉਹਦੋਂ ਮੈਂ ਕਹਿ ਦਿੰਦਾ ਹੁੰਦਾ ਸੀ ਵੀ ਮੈਂ ਅੱਜ ਨਹੀਂ ਮੈਂ ਕਰੇ ਜਾਂਦਾ ਅੱਜ ਤਾਂ ਲਾਸੀ ਜੋ ਕਰੀ ਅੱਛਾ ਹਾਂ ਤੇ ਅੱਛਾ ਜਿਹੜੀਆਂ ਤੁਹਾਡੀਆਂ ਰੀਲਾਂ ਨੇ ਉਹ ਲੋਕਾਂ ਨੂੰ ਅਸਲ ਨਹੀਂ ਪਤਾ ਵੀ ਇਹ ਬਾਜ ਕਿਹੜੀ ਬੰਦ ਕਿਹੜੇ ਬੰਦੇ ਦੀ ਆ ਹਨਾ ਲੋਕ ਅੰਨੇ ਵਾ ਉੱਥੇ ਰੀਲਾਂ ਬਣਾਈ ਜਾਂਦੇ ਆ ਹਾਂਜੀ ਭਾਈ ਤੇ ਤੁਸੀਂ ਆਪਣਾ ਕਦੇ ਲੋਕਾਂ ਨੂੰ ਤੁਹਾਡੇ ਕੋਲ ਮੈਸੇਜ ਆਇਆ ਵੀ ਇਹ ਬਾਜ ਬਾਈ ਤੇਰੀ ਆ ਹਾਂਜੀ ਭਾਈ ਬਾਦੂ ਆਇਆ ਬਾਦੂ ਦਾ ਮੈਨੂੰ ਆਇਆ ਵੀ ਮੈਨੂੰ ਫੋਨ ਵੀ ਬਹੁਤ ਆਉਂਦੇ ਨੇ ਇੰਸਟਾ ਤੇ ਰਾਤ ਨੂੰ ਹਾਂ ਇੱਕ ਵਾਰੀ ਮੈਨੂੰ ਫੋਨ ਆਇਆ ਤੂੰ 11 ਵਜੇ ਮੈਂ ਚੱਕਿਆ ਨਹੀਂ ਤਿੰਨ ਚਾਰ ਵਾਰੀ ਕਰਿਆ ਬੰਦੇ ਨੇ ਉਦੋਂ ਵਾਰ ਮੈਂ ਚੱਕਿਆ ਮੈਨੂੰ ਕਹਿੰਦਾ ਭਾਈ ਤੇਰੇ ਪਾਪੇ ਨਾਲ ਗੱਲ ਕਰਾਂ ਵੀ ਬੰਤਨ ਨਾਲ ਉਹ ਆਇਆ ਉਹਦਾ ਹੱਥਾ ਪਿਆ ਬੰਤ ਦਾ ਹੁਣ ਪੈ ਗੱਲਾਂ ਆ ਵੀਰ ਉਹ ਆਪਾ ਮਾਂ ਤੜਕੇ ਹੀ ਗੱਲ ਕਰਾਂਗੇ ਵੀਰ ਅੱਛਾ ਅੱਛਾ ਲੋਕਾਂ ਨੂੰ ਲੱਗਿਆ ਵੀ ਉਹ ਅਸਲ ਬੁੜਾ ਹੈਗਾ ਉਹ ਹਾਂਜੀ ਭਾਈ ਅਸਲ ਬੁੜਾ ਸਮਝਦੇ ਆ ਉਹਨੇ ਹਾਂ ਉਹ ਤੁਸੀਂ ਤਦੇ ਵੀ ਲੰਗ ਜਾ ਮਾਰ ਕੇ ਹੋਣਾ ਹਾਂਜੀ ਭਾਈ ਅਸਲ ਮੈਨੂੰ ਸਮਝਦੀ ਬੁੜਾ ਨੇ ਭਾਈ ਹਾਂ ਮਨੂੰ ਜੇ ਹੁਣ ਵੀ ਮੈਂ ਆ ਅਸੀਂ ਪਿੱਛੇ ਜੇ ਗਈ ਸੀ ਬਾਈ ਦੇ ਨਾਲ ਮੈਂ ਮਾਨਸਾ ਗਿਆ ਤੀ ਦਾ ਇੰਦਰ ਨਾਲ ਹਾਂ ਉੱਥੇ ਅਸੀਂ ਭਰਤ ਜੀ ਪਾਈ ਤੀ ਪਲਾਟ ਚ ਬਾਈ ਦੇ ਹੂੰ ਤੇ ਉੱਥੇ ਬਾਗੇ ਅਸੀਂ ਉੱਥੇ ਵੀ ਜਿੰਨੇ ਵੀ ਭਰਤ ਵਾਲੇ ਸੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਮੈਂ ਬੰਤਾਂ ਅੱਛਾ ਹਾਂਜੀ ਭਾਈ ਉਹਦਾ ਉਦੋਂ ਵਾਰ ਅਸੀਂ ਦਿਨੇ ਦੱਸਿਆ ਵੀ ਨਹੀਂ ਅਸੀਂ ਸ਼ਾਮ ਨੂੰ ਦੱਸਿਆ ਲੋਕ ਯਕੀਨ ਕਰ ਲੈਂਦੇ ਜੇ ਤੁਸੀਂ ਐ ਜਾ ਕੇ ਖੜ੍ਹ ਜੂ ਮੈਂ ਬੰਤਾਂ ਨਾ ਭਈ ਐ ਨਹੀਂ ਕਰਦੇ ਉਦੋਂ ਵਾਰ ਜਦੋਂ ਮੈਂ ਬਾਜ ਸੁਨਾਈ ਉਹਨਾਂ ਨੂੰ ਫੇਰ ਪਤਾ ਲੱਗਿਆ ਫੇਰ ਉਹਨਾਂ ਨੇ ਰੀਲਾਂ ਬਣਾਈਆਂ ਨੇ ਮੇਰੇ ਨਾਲ ਹੂੰ ਫੇਰ ਕਹਿੰਦੇ ਵੀਡੀਓ ਬਣਾ ਨਹੀਂ ਨੂੰ ਮੈਨੂੰ ਪਹਿਚਾਨਦੇ ਤੁਹਾਨੂੰ ਧੌਂਕੀਆਂ ਧੌਂਕੀਆਂ ਵੀ ਆ ਜਾਂਦੀਆਂ ਨੇ ਹੈ ਧੌਂਕੀਆਂ ਤਾਂ ਬਹੁਤ ਆਉਂਦੀਆਂ ਨੇ ਯਾਰ ਵਾਧੂ ਹੁੰਦੇ ਨੇ ਧੌਂਕ ਅੱਛਾ ਹਾਂਜੀ ਬਈ ਫੇਕ ਗਾੜੀਆਂ ਤੋਂ ਬਣਾਵਣਾ ਧਮਕੀਂ ਦੇ ਜਾਂਦੇ ਨੇ ਬਸ ਅੱਛਾ ਬਈ ਚੱਲ ਡਰਤਾ ਲੱਗਦੀ ਹੁੰਦਾ ਹਨਾ ਬਈ ਬਾਕੀ ਚੱਲ ਨਾਲ ਹੁੰਦੀ ਨੇ ਮੇਰੇ ਭਾਈ ਹੋਰੀ ਮੇਰੇ ਦੋਸਤ ਤਾਂ ਬਾਈ ਵੀ ਲੈ ਜਾਂਦਾ ਮਨੂਰੋਂ ਛੱਡ ਵੀ ਜਾਂਦਾ ਇੰਦਰ ਹਾਂ ਤੇ ਮੇਰੇ ਦੋਸਤ ਵੀ ਸਾਡੇ ਹੁੰਦੇ ਨੇ ਲੈ ਵੀ ਹੁੰਦੇ ਨੇ ਐਵੇਂ ਤਾਂ ਕੱਲੇ ਕੋਲੇ ਨੂੰ ਤਾਂ ਨਹੀਂ ਕਿਤੇ ਜਾਣ ਦਿੰਦੇ ਖਰਸੇਤੀ ਹੂੰ ਪਰ ਉਹ ਤਾਂ ਧਮਕੀਂ ਦੇ ਜਾਂਦੇ ਨੇ ਬਾਦੂ ਅੱਛਾ ਹਾਂਜੀ ਬਈ ਕਦੇ ਤੜਕੇ ਹੀ ਕਦੇ ਸ਼ਾਮ ਨੂੰ ਕਦੇ ਦੁਪਹਿਰੇ ਅੱਛਾ ਫੇਕ ਦੰਦੇ ਨੇ ਫੇਕ ਗਾੜੀਆਂ ਤੂੰ ਧਮਕੀਆਂ ਅੱਛਾ ਸੋਚਦੇ ਨਹੀਂ ਇਹਨਾਂ ਬਾਰੇ ਵਿਚਾਰ ਨਹੀਂ ਕਰਦੇ ਜਾਂ ਕਰਦੇ ਨੂੰ ਦੱਸਦੇ ਹਾਂ ਬਾਈ ਅਜਿਹਾ ਹੈ ਕਰਦੇ ਤਾਂ ਤਾਣੀ ਦੱਸਦੇ ਕਿਉਂਕਿ ਟੈਨਸ਼ਨ ਲੈਂਦੇ ਨੇ ਕਰਦੇ ਤੁਹਾਨੂੰ ਪਤੀ ਹੁੰਦਾ ਬੁੜੀਆਂ ਦਾ ਹੈਨਾ ਤੇ ਬਾਕੀ ਵਿਚਾਰ ਕਰਦੇ ਬਾਈ ਫੁਰੀ ਹੁਣ ਦੱਸ ਦਿੰਦਾ ਨਾ ਹੁੰਦਾ ਬਾਈ ਮੈਨੂੰ ਐਂ ਧਮਕੀ ਦਿੰਦੇ ਨੇ ਤਾਂ ਬਾਈ ਫੁਰੀ ਕਹਿੰਦੇ ਨੇ ਕੋਈ ਗੱਲ ਨਹੀਂ ਆਪਾਂ ਤੇਰੇ ਨਾਲ ਆ ਤਾਂ ਵੈਸੇ ਮੈਨੂੰ ਇਕੱਲੇ ਕੋਲੇ ਨੂੰ ਕਿਤੇ ਜਾਣ ਹੀ ਨਹੀਂ ਦਿੰਦੇ ਹੈਗੇ ਅਸੀਂ ਚੱਲੀ ਜਾਂਦਾ ਡਰਦਾ ਹੁਣ ਤੈਨੂੰ ਪਤੀ ਆ ਬਾਈ ਯਾਰ ਕੀ ਪਤਾ ਕਿਸੇ ਦਾ ਕਿੱਥੇ ਖੜਾ ਕੇ ਦੋ ਚਪੇੜੇ ਮਾਰੇ ਜਾਂ ਕੁਸ ਮਾਰੇ ਕੋਸ ਹਨਾ ਡਰਤਾ ਲੱਗਦੀ ਆ ਪਰ ਚਲ ਆਏ ਆ ਵੀ ਚੱਲ ਹੁਣ ਕੰਮ ਤੋਂ ਕੋਈ ਨਹੀਂ ਬੈਠਿਆ ਜਾਂਦਾ ਘਰੇ ਕੰਮ ਵੀ ਕਰਨਾ ਜ਼ਰੂਰੀ ਆ ਹੂੰ ਬਾਕੀ ਸਪੋਰਟ ਵਧੀਆ ਮੈਨੂੰ ਮੇਰੇ ਭਾਈ ਘੁਰਿਆਂ ਦੀ ਪਿੰਡੋਂ ਵੀ ਸਪੋਰਟ ਆ ਮੈਨੂੰ ਯਾਰਾਂ ਦੋਸਤਾਂ ਦੀ ਤੇ ਮੇਰੇ ਬਾਈ ਦੀ ਵੀ ਸਪੋਰਟ ਆ ਭਾਗੂ ਦੀ ਹੂੰ ਫਿਰ ਅੱਗੇ ਤੇ ਤੁਸੀਂ ਕੋਈ ਪ੍ਰੋਜੈਕਟ ਕਰ ਰਹੇ ਹੋ ਅੱਗੇ ਤੇ ਕੁਝ ਅੱਗੇ ਦਾ ਬਾਈ ਹਾਂ ਬਸ ਕੋਈ ਜਿੱਦੇ ਮਾਲਕ ਨੇ ਬਾਹ ਫੜ ਲਈ ਕੋਈ ਫਿਲਮ ਦੀ ਹੈਨਾ ਹੂੰ ਤਾਂ ਉਹ ਚ ਦੇਖ ਲਾਂਗੇ ਕੋਈ ਆ ਰਹੀ ਹੈ ਕੋਈ ਵੱਡਾ ਪ੍ਰੋਜੈਕਟ ਤੁਸੀਂ ਕਰ ਰਹੇ ਹੋ ਹਾਂਜੀ ਬਾਈ ਕਰ ਰਹੇ ਆਗੇ ਅਸੀਂ ਬਾਕੀ ਚੱਲ ਰਹੀ ਆ ਗੱਲਬਾਤ ਜੇ ਹੋ ਗਿਆ ਉਧਰ ਤਾਂ ਦੇਖਾਂਗੇ ਬਾਕੀ ਕਿਸਮਤ ਤੇ ਡਿਪੈਂਡ ਆ ਹੌਲੀ ਸਟੈਪ ਬਾਈ ਸਟੈਪ ਚੱਲੀ ਗਈ ਤਾਂ ਠੀਕ ਐ ਨਹੀਂ ਇੱਥੇ ਵੀ ਸਕੂਨ ਆ ਆਪਾਂ ਨੂੰ ਤਾਂ ਇੱਥੇ ਵੀ ਦੱਬੜ ਖਾ ਕੰਮ ਅੱਛਾ ਤੁਸੀਂ ਦੱਸ ਦਿਓ ਵੀ ਪਹਿਲਾਂ ਹਾਲਾਤ ਘਰ ਦੇ ਨਾਜ਼ਿਕ ਰਹੇ ਤੇ ਹੁਣ ਐਕਟਿੰਗ ਵੀ ਆ ਗਈ ਚਲੋ ਚਾਰ ਪੈਸੇ ਘਰੇ ਆਉਣ ਲੱਗੇ ਤੇ ਉਹ ਕੰਮ ਵਧੀਆ ਚੱਲ ਪਿਆ ਇਹ ਹਾਂਜੀ ਬਈ ਕਦੇ ਆਸ ਹੈਗੀ ਸੀ ਵੀ ਇੱਥੋਂ 4 ਰੁਪਏ ਐਕਟਿੰਗ ਤੋਂ ਵੀ ਆਉਣ ਲੱਗ ਜਾਣਗੇ ਹਾਂਜੀ ਬਈ ਕਦੇ ਵੀ ਨਹੀਂ ਪਹਿਲਾਂ ਜਮਈ ਆਸ ਨਹੀਂ ਹੁੰਦੀ ਬਈ ਪਹਿਲਾਂ ਤਾਂ ਜਮੀ ਕਿਸਮਤ ਨੇ ਦੱਬੀ ਹੋਇਆ ਤੀ ਜਮਾ ਤੇ ਫਿਰ ਉਸ ਤੋਂ ਬਾਅਦ ਡੋਲਿਆ ਹੈ ਨਹੀਂ ਮੈਂ ਦੱਬੀ ਰੱਖਿਆ ਕੰਮ ਕਿਉਂਕਿ ਪੁੱਲਪਨ ਵੀ ਮੈਂ ਬਹੁਤ ਕਰੇ ਨਹੀਂ ਇਹ ਵੀ ਨਹੀਂ ਕਿ ਆਪਾਂ ਆਂਡਾ ਸਰਾ ਮੀਟ ਮੱਖਾਂਦਾ ਨਹੀਂ ਹੈਗਾ ਅੱਛਾ ਤੁਸੀਂ ਦੱਸ ਦਿਓ ਤੁਸੀਂ ਪੇਂਟਿੰਗ ਵੀ ਕਰਦੇ ਹੋ ਹੈ ਤੇ ਜਿਹੜੇ ਪੇਂਟਿੰਗਾਂ ਤੋਂ ਪੈਸੇ ਮਿਲਦੇ ਆ ਤੁਸੀਂ ਉਹ ਚੋਂ ਪੰਛੀ ਖਰੀਦ ਲੈਣੇ ਹੋ ਜਿਹੜੇ ਦੁਕਾਨਾਂ ਤੇ ਹੁੰਦੇ ਆ ਉਹਨਾਂ ਨੂੰ ਆਪ ਹੜਾ ਲੈਣੇ ਹੋ ਹਾਂਜੀ ਬਈ ਸ਼ੌਪ ਤੋਂ ਲਿਆ ਕੇ ਖਰੀਦ ਕੇ ਕੀ ਗੱਲ ਆਹੋ ਸਾਰੀ ਉਹ ਬਈ ਜਿੰਦਾ ਮੈਂ ਜਦੋਂ ਮੈਂ ਪੇਂਟਿੰਗ ਸਿੱਖਿਆ ਤੀਗਾ ਕਿਉਂਕਿ ਮੈਂ ਸਿੱਖਿਆ ਤਾਂ ਕਿਸ ਤੋਂ ਹੈ ਨਹੀਂ ਮੈਂ ਤਾਂ ਆਪ ਹੀ ਸਿੱਖਿਆ ਤੀ ਮੈਨੂੰ ਕਿਸੇ ਨੇ ਗਾਈਡ ਨਹੀਂ ਕਰਾਇਆ ਇਹ ਚੀਜ਼ ਦੇ ਵਿੱਚ ਤਾਂ ਉਹ ਮੈਂ ਜੈਪੁਰ ਦਾ ਬੰਦਾ ਜਿਹਦੀ ਮੈਂ ਕਾਪੀ ਕਰੀਦੀ ਇਹ ਪੇਂਟਿੰਗ ਦੀ ਕਿ ਉਹਨੇ ਕਿਵੇਂ ਸਿੱਖਿਆ ਜੀ ਉਹਦਾ ਪਰਿਵਾਰ ਨਹੀਂ ਸੀ ਉਹ ਕੱਲੇ ਹੀ ਦੀਗਾ ਉਹਦਾ ਬਹੁਤ ਤਕੜਾ ਟੈਸਟ ਸੀ ਬਈ ਦੁਨੀਆ ਦਾ ਤੇ ਉਹ ਬੰਦੇ ਦਾ ਹੀ ਕੀ ਰੋਲ ਤੀ ਕਿਉਂਕਿ ਉਹਦਾ ਕੋਈ ਵਕ ਜੱਲਾ ਹੈ ਨਹੀਂ ਤੀ ਤਾਂ ਉਹ ਵੀ ਜਿੰਨੇ ਵੀ ਕੰਪੀਟੀਸ਼ਨ ਜਿੱਤਾਦਾ ਤੀ ਉਹ ਸਾਰਿਆਂ ਦੇ ਉਹ ਜਨਮ ਬਰਾ ਯਾਦ ਕਰਵਾਉਂਦਾ ਸੀ ਅੱਛਾ ਕਿ ਬੇ ਜਵਾਨ ਹਨਾ ਜੇਲਾਂ ਘਟ ਰਹੇ ਨੇ ਕੈਚ ਰਹਿੰਦੇ ਨੇ ਤਾਂ ਉਹ ਸਾਰਿਆਂ ਦੇ ਉਹ ਆਜ਼ਾਦ ਕਰਵਾ ਦਾਂਗਾ ਤਾਂ ਹੁਣ ਮੈਂ ਉਹਦੀ ਗੱਲ ਇਹ ਨੋਟ ਕਰ ਲਈ ਥੀ ਉਹ ਕਹਿੰਦਾ ਵੀ ਜੇ ਕੱਲ ਮੈਨੂੰ ਅੱਗੇ ਲੈ ਕੇ ਜਾਣਾ ਵੀ ਤਾਂ ਇਹ ਚੀਜ਼ ਬੜੀ ਹੈਲਪ ਕਰਦੀ ਆ ਤਾਂ ਆਪਾਂ ਇੱਕ ਚੀਜ਼ ਨਾਲ ਵਾਦਾ ਕਰ ਲਓ ਕਿ ਮੈਂ ਚੀਜ਼ ਤੋਂ ਜਿੱਤ ਜਾ ਵੀ ਮੈਂ ਤੈਨੂੰ ਆਜ਼ਾਦ ਕਰਵਾ ਦੂੰਗਾ ਤੁਹਾਨੂੰ ਪੰਜ ਛੇ ਹਾਂਜੀ ਬਈ ਉਹੀ ਗੱਲ ਮੈਂ ਇੱਕ ਵਾਰੀ ਨੋਟ ਕੀਤੀ ਕਿਉਂਕਿ ਉਦੋਂ ਮੈਂ ਪ੍ਰੈਕਟੀਕਲੀ ਬਣਾਉਣਾ ਹੁੰਦਾ ਸੀ ਪਹਿਲਾਂ ਤਾਂ ਕਾਲਜਾਂ ਕੋਲ ਲੈਣੀਆਂ ਹਾਂ ਤਾਂ ਉਹ ਮੈਨੂੰ ਕਹਿੰਦੇ ਵੀ ਜੇ ਤੈਨੂੰ ਕਾਲਜ ਵਿੱਚ ਕੰਪੀਟੀਸ਼ਨ ਲੜਾ ਦਈਏ ਵੀ ਲੜ ਲੈਣਾ ਕਿਉਂਕਿ ਮੈਂ ਮੈਨੂੰ ਜਿਹੜੀ ਸੌਪਤੀ ਸੰਗਰੂਰ ਦਾ ਬੰਦਾ ਉਹ ਮੈਨੂੰ ਕੰਮ ਦਿੰਦਾ ਹੁੰਦਾ ਸੀ ਵੈਰੀਟੀ ਕਲਾਂ ਦਾ ਵਿਦੂਆ ਬਣਾ ਦਿਆ ਕਰ ਕੌਲ ਜਾਂਦੀ ਨਦੀਆਂ ਨੂੰਦੀਆਂ ਦੇ ਨਕਸ਼ੇ ਬਣਾਉਣੇ ਕੋਈ ਹੋਰ ਚੀਜ਼ ਦਾ ਨਕਸ਼ਾ ਤੇ ਮੈਂ ਉਹ ਬਣਾਵਾਂਦਾ ਸੀ ਉਹ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਕੰਪੀਟੀਸ਼ਨ ਲੜਾ ਦ ਮੈਂ ਹਾਂ ਲੜਾ ਦੇ ਗੂਜ ਕਰਨੀ ਫਿਰ ਮੈਂ ਉਹ ਦੂਆਦ ਉਹਦੀ ਵੀਡੀਓ ਦੇਖੀ ਆ ਕੇ ਬੰਦੇ ਦੀ ਤਾਂ ਫਿਰ ਮੈਂ ਉਹਨੂੰ ਵਧੀਆ ਨੋਟ ਕੀਤੀ ਫਿਰ ਮੈਂ ਉਹੀ ਗੱਲ ਮੈਂ ਸ਼ੌਪ ਤੇ ਗਿਆ ਮੈਂ ਵਾਦਾ ਵੀ ਕਰਕੇ ਆਇਆ ਉਹਨਾਂ ਨਾਲ ਕੀ ਲੈ ਵੀ ਮਣੋ ਮੈਂ ਜਿੱਤ ਜਾ ਤੁਹਾਨੂੰ ਸੜਾਉਂਗਾ ਆ ਕੇ ਦੂਜੇ ਦਿਨ ਮੇਰਾ ਕੰਪੀਟੀਸ਼ਨ ਸੀ ਉੱਥੇ ਜਦੋਂ ਮੈਂ ਫਰਸਟ ਆਇਆ ਸ਼ਾਮ ਨੂੰ 9 ਬੋਲਿਆ ਮੇਰਾ ਤਾਂ ਉਹ ਦੁਵਾਦੀ ਮੈਨੂੰ ਸਟੇਜ ਤੇ ਬੁਲਾਇਆ ਮੈਨੂੰ ਕਹਿੰਦੇ ਵੀ ਸਪੀਚ ਦੇ ਇੱਥੇ 10 ਕੁਸ ਵੀ ਤੂੰ ਕਿੱਥੋਂ ਸਿੱਖਿਆ ਦੀ ਮੈਂ ਉਹ ਕਹਿੰਦਾ ਵੀ ਮੈਂ ਕਿਤੋਂ ਨਹੀਂ ਸਿੱਖਿਆ ਵੀ ਮੈਂ ਸਿਰਫ ਇੱਕ ਚੀਜ਼ ਨਾਲ ਵਾਦਾ ਕਰਕੇ ਆਇਆ ਹੋਇਆ ਵੀ ਮੈਂ ਉਹ ਸੜਾਉਣੀਆਂ ਜਾ ਕੇ ਅੱਜ ਅੱਛਾ ਤਾਂ ਮੈਂ ਉਹੀ ਉਦੋਂ ਸੜਾਤੀ ਆ ਕੇ ਉਦੋਂ ਮੈਂ ਲਿਆਂਦੇ ਕਿਉਂਕਿ ਜਿੰਨੀ ਕਿ ਮੇਰੀ ਔਕਾਤ ਸੀ ਜਿੰਨੇ ਕਿ ਮੈਨੂੰ ਪੈਸੇ ਮਿਲੇ ᱛੀ ਉਹੀ ਸੜਾਤੇ ਫਿਰ ਉਦੋਂ ਸਾਰੇ ਕੀ ਲੈ ਕੇ ਆਏ ਫਿਰ ਉੱਥੋਂ ਉਹ ਤਾਂ ਬਈ ਤੋਤੇ ਲੈ ਕੇ ਆਏ ਸੀ ਕਿੰਨੇ 6 ਤੋਤੇ 6 ਤੋਤੇ ਲੈ ਕੇ ਖਰੀਦ ਕੇ ਹਾਂ 2500 ਦਾ ਇੱਕ ਤੋਤਾ ਸੀ ਅੱਛਾ ਹਾਂਜੀ ਤਾਂ ਉਹ ਤੋਤੇ ਸੜਾਤੇ ਚਿੜੀਆਂ ਵੀ ਲਿਆਉਂਦੇ ਸੀ ਤੋਤੇ ਵੀ ਲਿਆਉਂਦੇ ਸੀ ਅੱਛਾ ਜਿਹੜੇ ਕੰਪੀਟੀਸ਼ਨ ਚ ਪੈਸੇ ਜਿੱਤਣੇ ਉਹਦੇ ਤੁਸੀਂ ਆ ਪੰਛੀ ਲਿਆਉਂਦੇ ਜਿਹੜੇ ਪਿੰਜਰਿਆਂ ਚ ਹੁੰਦੇ ਸੀ ਹਾਂਜੀ ਭਾਈ ਫਿਰ ਉਹ ਕਰਿਆ ਕਿ ੜਾ ਦਾਂਦੇ ਕਰਿਆ ਉਹ ਇਹ ਵੀ ਨਹੀਂ ਕੀ ਇੱਥੇ ੜਾਉਂਦੇ ਆ ਪੰਡਾ ਇਹ ਹੁਣ ਉਸ ਤੋਂ ਬਾਅਦ ਮੈਂ ਬੰਬਈ ਜਿੱਤਿਆ ਦੀ ਆ ਤੇ ਉੱਥੇ ਅਸੀਂ ਮਹਾਲੀ ਤੀਏ ਮੈਂ ਤੇ ਭਾਈ ਮਹਾਲੀ ਵੀ ਛੜਾਤੇ ਸੀ ਉੱਥੋਂ ਲੈ ਕੇ ਸ਼ੌਪ ਤੋਂ ਉੱਥੇ ਕਿਸੇ ਪਾਰਕ ਚ ਸਾਡੇ ਆਈ ਦੀ ਸੀ ਅੱਛਾ ਹਾਂਜੀ ਭਾਈ ਇਹ ਚੀਜ਼ ਮੇਰੀ ਹੋਰ ਵੀ ਨੋਟ ਕਰੀਦੀ ਬੰਦਿਆਂ ਨੇ ਉਹ ਵੀ ਇਹ ਕੰਮ ਤੇ ਵਧੀਆ ਉਹਨਾਂ ਨੇ ਕੀਤਾਗਾ ਤਰੀਆ ਸੜਾਉਂਦੇ ਆ ਵੀਡੀਓ ਵੀ ਪਾਉਂਦੇ ਉਹ ਜਦੋਂ ਸੜ। ਅੱਛਾ ਹਾਂ ਪਰ ਮੈਂ ਵੀਡੀਓ ਨਹੀਂ ਪਾਉਂਦਾ ਇਹ ਚੀਜ਼ ਦੀ। ਕਿ ਮੈਂ ਸੋ ਨਹੀਂ ਕਰਦਾ ਹੈਗਾ ਵੀ ਮੈਂ ਸੜਾਉਣਾ। ਹੂੰ ਸੜਾ ਦੋ ਨਹੀਂ ਲਿਆ ਕੀ। ਹੁਣ ਜਿੱਥੇ ਤੱਕ ਪਹੁੰਚੇ ਤੁਹਾਨੂੰ ਸਕੂਨ ਆਏ ਇਹ ਚੀਜ਼ ਦਾ। ਜਿੱਥੇ ਤੱਕ ਆ ਗਏ ਹੁਣ। ਬਹੁਤ ਸਕੂਨ ਆ। ਸਕੂਨ ਹੀ ਸਕੂਨ ਆ ਬਾਈ ਹੁਣ ਹਰ ਇੱਕ ਚੀਜ਼ 'ਚ ਆਪਾਂ ਜਿੱਤ ਆ ਗਈ ਹੈ ਨਾ। ਕਿਸਮਤ ਨੇ ਜਿੱਤ ਦੇ ਰੱਖੀ ਆ। ਡੇਗਦੀ ਵੀ ਆ ਕਿਸਮਤ ਚੱਕਦੀ ਵੀ ਆ। ਜਿੰਨਾ ਕਿ ਡੇਗਦੀ ਉਹਨਾਂ ਕਿ ਚੱਕੀ ਵੀ ਜਾਂਦੀ ਆ। ਉਨਾ ਕ ਬਸ ਦੱਬਰ ਰੱਖਿਆ ਕੰਮ ਪੇਂਟਿੰਗ ਦਾ ਵੀ ਬਹੁਤ ਜ਼ਿਆਦਾ ਹਾਰਡ ਕੀਤਾ ਮੈਂ ਇਹ ਨਹੀਂ ਉੱਥੇ 10 ਮਿੰਟਾਂ ਦਾ ਸਕਰੀਨ ਤੇ ਦਿਖਾਉਂਦੇ ਆ ਸਾਨੂੰ 8 ਘੰਟਿਆਂ ਦਾ ਪੇਪਰ ਹੁੰਦਾ 10 ਮਿੰਟ ਦਿਖਾਉਂਦੇ ਆ ਸਕਰੀਨ ਤੇ ਵੀ ਆ ਚੀਜ਼ ਨੋਟ ਕਰ ਲਓ ਵੀ ਆ ਚੀਜ਼ ਬਣਾਉਣੀ ਆ ਉਦੋਂ ਬਾਅਦ ਸਕਰੀਨ ਬੰਦ ਆ ਉਦੋਂ ਬਾਅਦ ਬੈਠੇ ਬਣਾਈ ਜਾਣਾ ਉਹ ਚੀਜ਼ ਨਾਲ ਪੇਂਟਿੰਗ ਦਾ ਵੀ ਸ਼ੌਂਕ ਆ ਨਾਲ ਐਕਟਿੰਗ ਵੀ ਕਰਦੇ ਹਾਂ ਤੇ ਨਾਲ ਦੁੱਧ ਦਾ ਕੰਮ ਵੀ ਕਰਦੇ ਹਾਂ ਬਹੁਤਾ ਕੰਮ ਕਰਦੇ ਆ ਚਲੋ ਚੰਗੀ ਗੱਲ ਆ ਭਾਈ ਤੁਸੀਂ ਮਿਹਨਤ ਕਰ ਰਹੇ ਹੋ ਨਾ ਹਾਂਜੀ ਤੇ ਅੱਛਾ ਤੁਸੀਂ ਆ ਦਾਹਦੇ ਉਹ ਵੀ 2-3 ਵਾਰ ਤੁਸੀਂ ਮਰਦੇ ਮਰਦੇ ਬਚੇ ਹਾਂਜੀ ਬਾਈ ਇੱਕ ਵਾਰੀ ਦਾ ਬਾਈ ਛੋਟਾ ਜੀ ਹੁੰਦਾ ਸੀ ਮੈਂ ਤੇ ਖੇਤ ਖੱਡਾ ਲਾਇਆ ਹੋਇਆ ਤੀਗਾ ਹੂੰ ਤੇ ਖੱਡੇ ਤੇ ਮੈਂ ਬਾਗਿਆ ਮੇਰੇ ਦੋਸਤ ਨਾਲ ਹੂੰ ਤੇ ਉੱਥੇ ਟਰਾਲੀ ਤੇ ਚੜ ਗਿਆ ਤਾਹਾਂ ਬਿੱਡਾ ਲਈ ਟਰਾਲੀ ਖੜੀ ਦੀਆਂ ਹੂੰ ਉਹ ਖੱਡੇ ਦੇ ਉੱਪਰ ਖੜੀ ਧੀ ਜਮਾ ਬਿੰਡਲ ਤੇ ਨੀਚੇ ਖੱਡਾ ਧੀ ਤੇ ਥੱਲੇ ਗਾਟਰ ਪਈ ਧੀ ਕਿਉਂਕਿ ਉੱਤਰ ਧਰਨੀ ਧੀ ਖੱਡੇ ਲਈ ਨਾ بڑے ਟਰੈਕਟਰ ਲਗਦੇ ਨਾ ਕਰਾਲ ਉਹਨਾਂ ਤੇ ਉਹ ਤਾਹਾਂ ਜੜ ਗਿਆ ਚੌੜ ਕਰਦਾ ਸੀ ਬਾਲੀ ਦੋ ਤੋਂ ਮੈਂ ਬਿੰਡਲ ਤੋਂ ਡੇਗਣ ਲੱਗਿਆ ਹਾਂ ਬਾਈ ਨੇ ਮੇਰੀ ਲੱਤ ਫੜ ਲਈ ਉੱਥੇ। ਅੱਛਾ। ਇੱਕੋ ਦਾ ਮ ਪਤਾ ਨਹੀਂ ਇਹਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਡਿੱਗ ਰਿਹਾ ਹਾਂ। ਲੱਤ ਫੜ ਲਈ ਉਹਦੀ ਵਿਚਾਲਿਆ ਨਹੀਂ ਬਸ ਧੌਣ ਟੱਟ ਜਾਂਦੀ ਥੱਲੇ ਮਰ ਜਾਂਦੇ। ਜਾਂ ਹੂੰ ਸਿਰ ਬਾਏ ਦਾ ਗਾਡਰਾਂ ਤੇ ਫੇਰ ਵੀ ਮਰ ਜਾਂਦੇ। ਅੱਛਾ। ਹਾਂ ਇੱਕ ਵਾਰੀ ਫੇਰ ਮੈਂ ਦੁੱਧ ਪਾਉਣ ਜਾ ਰਿਹਾ ਸੀ ਮੋਟਰਸਾਈਕਲ ਤੇ। ਠੰਡ ਜੀ ਦਾ ਮਹੀਨਾ ਤੀਗਾ। ਫੋਟ ਰੈਂਗਲ ਖਿੱਚਿਆ ਹੋਇਆ ਬਾਲਾ ਤੀ ਦੁੱਧ ਵੀ ਜ਼ਿਆਦਾ ਸੀ। ਉਹ ਦੁਆਰ ਮੋੜ ਤੇ ਜਾ ਕੇ ਸਟੈਂਡ ਲਾ ਗਿਆ ਮੋਟਰਸਾਈਕਲ ਦਾ ਥੱਲੇ। ਜਾ ਕੇ ਕਿਕਰ ਤੇ ਵੱਧਿਆ। ਜਾ ਕੇ ਬਾਹਰ ਤੇ ਜਾ ਡੇ ਗਿਆ ਉੱਤੇ ਮੋਟਰਸਾਈਕਲ। ਅੱਛਾ। ਉਦੋਂ ਵੀ ਵਤ ਗਿਆ ਸਰਟੀਫਿਡ ਨਹੀਂ ਵਜੀ ਕੋਈ ਮਾਸ ਪਾੜ ਗਿਆ ਤੇ ਉਦੋਂ ਲੱਤ ਦਾ ਅੱਛਾ ਹਾਂਜੀ ਚੌੜ ਵੀ ਬਾਲੀ ਕਰੀਆ ਬਚਾ ਵੀ ਬਾਲੇ ਵਾਰੀਆਂ ਸੁਪਨਾ ਹੈਗਾ ਵੀ ਤੁਸੀਂ ਵੱਡੀਆਂ ਫਰਮਾਂ ਚ ਜਾਓ ਸੁਪਨਾ ਤਾਂ ਹੈਗਾ ਵੀ ਵੀ ਅੱਗੇ ਜਾਈਏ ਬਾਕੀ ਕਿਸਮਤ ਤੇ ਆ ਹਨਾ ਹਾਂ ਬਾਕੀ ਤਾਂ ਕਿਸਮਤ ਨਹੀਂ ਕਰਨਾ ਜੋ ਕਰਨਾ ਪਹਿਲਾਂ ਇੱਥੇ ਤੱਕ ਵੀ ਨਹੀਂ ਸੋਚਿਆ ਸੀ ਕਿ ਕਿਸਮਤ ਦੇ ਇੱਥੇ ਤੱਕ ਲੈ ਆਉ ਹਮ ਹੈਨਾ ਪਹਿਲਾਂ ਤਾਂ ਇੱਥੇ ਹੀ ਫਰੀ ਜਾਂਦੇ ਹੁੰਦੇ ਸੀ ਪਿੰਡ 'ਚ ਹੁਣ ਵੀ ਮੈਂ ਹੀ ਰਹਿਣਾ ਅੱਛਾ ਪਿੰਡ ਦੇ ਤਾਂ ਬੋਲੀ ਨਿਕਰੀ ਵੀ ਸਤਰਾ ਵੰਦੀ ਰਹਿੰਦੇ ਨੇ ਮੇਰੇ ਕਿਹਾਂ ਚੱਤਰ ਕਿਹੜੀ ਗੱਲੋਂ ਪਾਇਆ ਦੇ ਐ ਵੀ ਚੌੜ ਕਰਦੇ ਰਹਿਣਿਆ ਕਰੇ ਅੱਛਾ ਮੇਰਾ ਚੱਪਲ ਫਿਰਦੇ ਮੇਰੇ ਮੇਰੀ ਬੀਬੀ ਤੋਂ ਅੱਛਾ ਹੁਣ ਵੀ ਫੇਰ ਦਿੰਦੇ ਥੋੜੀ ਮਾਤਾ ਹਾਂਜੀ ਬਈ ਹੁਣ ਵੀ ਫੇਰ ਦਿੰਦੇ ਅੱਛਾ ਆ ਹੁਣ ਵੀ ਥੋੜੇ ਕੇ ਦਿਨੇ ਉਦਾਂ ਫਰਗੀ ਸੀ ਉਦੋਂ ਮੈਂ ਸੱਤਾ ਪਿਆ ਤੀ ਚਾਹ ਡੁੱਲ ਗਈ ਮੇਥੋਂ ਚਾਹ ਫੜਾਤੀ ਹੱਥ ਚੋਂ ਹੀ ਡੁੱਲ ਗਈ ਉਦੋਂ ਵੀ ਫਰਗੀ ਚੱਪਲ ਚੱਪਲ ਚੁੱਪਦਾ ਫਿਰਦੀ ਹੋ ਰਹਿੰਦੀ ਹੈ ਕਰੇ ਅੱਛਾ ਤੁਸੀਂ ਪੜ੍ਹੇ ਲਿਖੇ ਕਿੰਨੇ ਕਿਉਂ ਭਾਈ ਪਲੱਸ 2 ਕੀਤੀ ਆ ਫਿਰ ਅੱਗੇ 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 ਤੁਹਾਨੂੰ ਦੱਸਿਆ ਵੀ ਘਰ ਦੀ ਉਹ ਡੈਰੀ ਚ ਮੇਰੇ ਨਾਲ ਦੀ ਆ ਮੁੰਡਾ ਮਾਲੀ ਹੂੰ ਉਹਨੇ ਸਾਥ ਦਿੱਤਾ ਉਹ ਡੈਰੀ ਚ ਵੀ ਉਹਨੇ ਸਾਥ ਦਿੱਤਾ ਮੇਰਾ ਇਹ ਚੀਜ਼ ਚ ਵੀ ਉਹਨੇ ਪਛਾਇਆ ਅਜੇ ਤੱਕ ਹਾਂ ਉਦੋਂ ਬਾਅਦ ਬਾਈ ਹੁਰੀਆਂ ਨੇ ਮੇਰੀ ਇੰਦਰ ਹੁਰੀਆਂ ਨੇ ਬਾਹ ਫੜ ਲਈ ਹੂੰ ਉਦੋਂ ਬਾਅਦ ਤਾਂ ਫੇਰ ਡੇਕ ਨਹੀਂ ਨਹੀਂ ਦਿੱਤਾ ਮੈਨੂੰ ਅੱਛਾ ਹਾਂ ਤੇ ਜੇ ਹਾਲਾਤ ਠੀਕ ਹੁੰਦੇ ਤਾਂ ਤੁਸੀਂ ਪੜ ਪਾਉਂਦੇ ਹਨਾ ਹਾਂਜੀ ਬਈ ਉਹ ਪਸਤਾਵਾ ਤਾਂ ਨਹੀਂ ਹੈਗਾ ਉਹ ਦੌਰ ਦਾ ਵੀ ਉਹ ਮਾੜੇ ਹਾਲਾਤ ਸੀਗੇ ਜੇ ਚੰਗੇ ਹੁੰਦੇ ਥੋੜੇ ਜੇ ਤਾਂ ਪੜ ਲਿਖ ਜਾਂਦੇ ਹਾਂਜੀ ਪਸਤਾਵਾ ਵੀ ਨਹੀਂ ਹੈਗਾ ਹੈਗਾ ਵੀ ਆ ਬਈ ਕਿਉਂਕਿ ਜੇ ਪਰਲ ਨੇ ਇਹ ਤਾਂ ਲੱਗ ਲੋਗੇ ਜਾਂਦੇ ਕਿਤੇ ਚਲੋ ਹੁਣ ਇਹ ਵੀ ਆ ਕਿ ਲੱਗਣ ਨੂੰ ਵੀ ਵਧੀਆ ਉੱਥੇ ਕਿਸੇ ਦੇ ਥੱਲੇ ਲੈ ਕੇ ਨੌਕਰੀ ਕਰਦੇ ਇੱਥੇ ਵਧੀਆ ਰਾਜੇ ਆਉਦੇ ਸਕੂਨ ਆਜ ਸਕੂਨ ਆਜ ਤੌਰ ਨਾਲ ਸਮਝ ਆਣੇ ਆ ਵਧੀਆ ਸਕੂਨ ਆ ਹਮ ਅੱਛਾ ਭਾਈ ਤੁਹਾਡਾ ਕੋਈ ਇੰਸਟਾਗ੍ਰam ਕੋਈ ਸੋਸ਼ਲ ਮੀਡੀਆ ਅਕਾਊਂਟ ਹੋਵੇ ਜਿਹਨੂੰ ਜਿੱਤੇ ਤੁਹਾਨੂੰ ਲੋਕ ਇਸ ਦਾ ਭਾਈ ਹੈਗਾ ਤੇ ਮੇਰਾ ਪਹਿਲਾਂ ਬਹੁਤ ਚੱਲਿਆ ਉਦੋਂ ਬਾਅਦ ਚਲੋ ਰਿਪੋਰਟਰ ਰੂਟਾ ਮਾਰਤੀਆਂ ਹਨਾ ਬੰਦਿਆਂ ਨੇ ਬੱਚਾ ਉਹ ਮੇਰੇ 2-3 ਪੇਜ ਸੀ ਤਿੰਨ ਦੇ ਤਿੰਨੇ ਡਾਤੇ ਦੇ ਇੰਸਟਾ ਤੇ ਰੀਲਾਂ ਰੂਲਾਂ ਸਾਰੀ ਚੱਕਦੀਆਂ ਸੀ ਤੇ ਉਦੋਂ ਬਾਅਦ ਹੁਣ ਮੈਂ ਨਵਾਂ ਬੱਸ ਬਣਾਇਆ ਪੇਜ ਤੇ ਥੋੜੇ ਜਿਹਾ ਫੋਲੋਅਰ ਹੈਗੇ ਆ ਮੇਰੇ ਕਿਹੜਾ ਕੀ ਨਾਮ ਅਫੀਸ਼ੀਅਲ ਮੰਤਨ ਮੋਲ ਦੇ ਨੋ ਤੇ ਆ ਅਫੀਸ਼ੀਅਲ ਮੰਤਨ ਮੋਲ ਹਾਂਜੀ YouTube ਤੇ ਵੀ ਹੈ ਕੋਈ ਨਹੀਂ YouTube ਤੇ ਨਹੀਂ ਹੈਗਾ ਠੀਕ ਆ ਹਾਂਜੀ ਇੱਕ Facebook ਤੇ ਆ ਤੇ ਉਹ ਉਹ ਵੀ ਅਫੀਸ਼ੀਅਲ ਮੰਤਨ ਮੋਲ ਦੇ ਨੋ ਚਲੋ ਚੰਗੀ ਗੱਲ ਆ ਬਾਈ ਤੁਸੀਂ ਸਮਾਂ ਦਿੱਤਾ ਬਾਈ ਬੰਦ ਗੱਲਾਂ ਬਾਤਾਂ ਖੁੱਲੀਆਂ ਕਰੀਆਂ ਸਾਡੇ ਨਾਲ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਧੰਨਵਾਦ ਇੰਟਰਵਿਊ ਚੰਗੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜਰੂਰ ਦੱਸੋ ਬਹੁਤ ਬਹੁਤ ਧੰਨਵਾਦ ਇਕਤੇ ਰਹੋ ਕੈਨ ਪੰਜਾਬ